ਕਿਹਦੇ ਨਾਲ ਸਭ ਤੋਂ ਵੱਧ ਵਧੀਆ ਬੌਂਡਿੰਗ ਬਣਦੀ ਹੈ?
ਪਾਪਾ ਨਾਲ।
ਮੰਮੀ ਨਾਲ ਕਿਉਂ ਨਹੀਂ ਬਣਦੀ ਜੀ?
ਮੰਮੀ ਮੰਮੀ ਕੰਮ ਨੂੰ ਕਹਿੰਦੀ ਆ।
ਹੈਂ? ਇਹ ਲਾਊ ਬਾਹਰ ਜਾ ਕੇ ਅਸਲੀ ਪਿਓਰ ਲੱਲਰ ਆ। ਹੂੰ।
ਕੰਮ ਕੋਈ ਨਹੀਂ ਕਰਦੀ ਘਰ ਦੇ।
ਜਿਹੜੀ ਮੇਨ ਗੱਲ ਲਾਸਟ ਤੇ ਦੱਸੀ ਹੈ। ਪਹਿਲਾਂ ਪੂਰੀ ਸੋਹਣੀ ਸੋਹਣੀ ਵੀ ਆਪਦੀ ਵਿਸ਼ੇਸ਼ਤਾ ਦੱਸੀ ਗਏ ਲਾਸਟ ਤੇ ਥੋੜੀਆਂ ਹਾਨੀਆਂ ਆ ਗਈਆਂ ਜੀ। ਕੰਮ ਕਿਉਂ ਨਹੀਂ ਕਰਦੇ? ਘਰ ਦੇ ਟੋਕਦੇ ਨੇ ਕਿ ਵੀ ਕੁੜੀ ਕੰਮ ਨਹੀਂ ਕਰ ਕਿਉਂ ਨਹੀਂ ਕਰਦੇ ਘਰੇ ਕੰਮ ਜੀ?
ਨਹੀਂ ਸਰ। ਨਹੀਂ ਮੇਰੇ ਮੰਮਾ ਦੀ ਮੈਂ ਲਾਡਲੀ ਆ।
ਅੱਛਾ ਤੁਸੀਂ ਲਾਡਲੇ ਜੀ। ਮਤਲਬ ਜਿਹੜੇ ਲਾਡਲੇ ਕੁੜੀ ਤੋਂ ਕੰਮ ਨਹੀਂ ਕਰਾਉਂਦੇ ਜੀ।
ਹਾਂਜੀ। ਨਹੀਂ ਸਰ।
ਤੂੰ ਹੈਗਾ ਵੀ ਘਰੇ ਲਾਡਲਾ? ਆ ਫੜਾ ਹੀ ਮੜਾ ਜਾ ਤੈਨੂੰ ਕੰਮ ਕਰਾਉਂਦੇ ਜਾਂ ਨਹੀਂ ਕਰਾਉਂਦੇ?
ਭਈਆਂ ਵਾਂਗ ਕੰਮ ਕਰਾਉਂਦੇ ਨੇ।
ਰਿਤਿਕਾ ਤੁਸੀਂ ਤਾੜੀਆਂ ਮਾਰ ਰਿਤਿਕਾ ਨੇ ਸਮਾਈਲ ਮਾਰੀ ਐ।
ਬਾਰਾਂ
ਬਟ ਇਹੋ ਜੀ ਸਮਾਈਲ ਮਾਰੀ ਮੈਂ ਨੇੜੇ ਤੇੜੇ ਦੇ ਪੰਛੀ ਮਰ ਸਕਦੇ ਆ। ਮਜ਼ਾਕ ਕਰਦਾ ਮਿੱਤਰੋ ਸੋ ਹੁਣ ਸਾਡੇ ਨਾਲ ਹੈ ਜੀ ਕੁੜੀ ਰਿਤਿਕਾ ਤੇ ਮੇਲਾ ਮੇਲੀਆਂ ਦਾ ਕਰਾਉਣ ਲੱਗੇ।
ਅੱਗ ਹੀ ਕੱਢ ਅੱਗ ਹੀ ਕੱਢਣ ਲਈ ਜੰਮਿਆ ਬਾਪੂ ਨੇ ਆਪਾਂ ਨੂੰ ਅੱਗ ਹੀ ਕੱਢਣੀ ਆ ਜ਼ਿੰਦਗੀ 'ਚ।
ਹਾਂ।
ਇੱਥੋਂ ਮਤਲਬ ਕਿ ਇੱਥੋਂ ਸੁਨਾਮ ਰੋਡ ਤੇ ਬਾਗੇ ਸੁਨਾਮੀ ਗੇਟ ਸੁਨਾਮੀ ਗੇਟ ਤੋਂ ਸਿੱਧਾ ਸੁਨਾਮ ਜਾਂਦੇ ਨੂੰ ਤੁੰਗਾ ਪਿੰਡ ਆਊਗਾ।
ਠੀਕ ਹੈ।
ਉੱਥੇ ਅੱਡੇ ਤੇ ਖੜ ਕੇ ਮੈਨੂੰ ਫੋਨ ਕਰ ਦਿਓ ਮੈਂ ਆਪੇ ਲੈ ਜੂ
ਹੂੰ।
ਆਪਣਾ ਤਾਂ ਜੀ ਪਿੰਡ ਤਰੱਕੀਆਂ 'ਚ ਹੀ ਰਿਹਾ ਗਾ ਗਰਾਂਟ ਗਰੂੰਟ ਤਾਂ ਆਪਾਂ ਜੇਬ 'ਚ ਹੀ ਠੋਕਾਂਗੇ।
ਹੂੰ।
ਮੇਰੇ ਪਿਓ ਨੇ ਵੀ ਇਹ ਸਿਖਾਇਆ ਗਾ ਕਿ ਆਪਾਂ ਆਪ ਕਿਸੇ ਦਾ ਮਾੜਾ ਕਰਨਾ ਨਹੀਂ ਕੋਈ ਹੋਰ ਕਰਦਾ ਗਾ ਹਨਾ ਅਮੀਰ ਕਿਸੇ ਗਰੀਬ ਦਾ ਖੋਹਦਾ ਗਾ ਉਹਨੂੰ ਕਿਸੇ ਟਾਈਮ 'ਚ ਜੇ ਤੇਰੀ ਚਾਹ ਹੇਠ ਆਇਆ ਉਹਨੂੰ ਛੱਡਣਾ ਨਹੀਂ।
ਹੂੰ। ਹੂੰ।
ਉਹਨੂੰ ਇਨਸਾਫ ਦਿਵਾਇਆ ਜਾਵੇ
ਪੰਜੀ ਪੰਜੀ ਕੱਢਣੀ ਆ। ਕੱਢ ਕੇ ਗਰੀਬ ਨੂੰ ਦੇ ਦੇ ਜਾਂ ਆਪ ਖੜੀ ਇੱਕ ਇਹੋ ਜਿਹਾ ਕੰਮ ਹੀ ਕਰਨਾ
ਚੰਗੀ ਗੱਲ ਹੈ
ਇਹ ਕੰਮ ਯਾਰੀ ਦੇ ਵਿੱਚ ਜਦੋਂ ਪੈਸਾ ਆ ਜਾਂਦਾ
ਇਹ ਯਾਰ ਮਿੱਤਰ ਨੂੰ।
ਹੂੰ।
ਮਤਲਬ ਕਿ ਉਹ ਯਾਰੀ ਟੁੱਟ ਜਾਂਦੀ ਹੈ। ਹੁਣ ਆਹ ਸਾਡੇ ਯਾਰ ਹੀ ਇਹੋ ਜਿਹੇ ਨੇ ਉਹਨਾਂ ਕੋਲ ਪੈਸੇ ਹੈ ਨਹੀਂ।
ਮੋਸਟਲੀ ਸਾਡੇ ਏਰੀਏ 'ਚ ਇਹ ਚੀਜ਼ ਦੇਖੀ ਜਾਂਦੀ ਹੈਗੀ ਅਤੇ ਮੋਸਟਲੀ ਮਤਲਬ ਕਿ ਜਦੋਂ ਕੁੜੀ ਦਾ ਰਿਸ਼ਤਾ ਕੀਤਾ ਜਾਂਦਾ ਤਾਂ ਇੱਕ ਕਿਸਮ ਨਾਲ ਉਹ ਮੁੰਡੇ ਨੂੰ ਖਰੀਦਦੇ ਹੈਗੇ ਕੁੜੀ ਵਾਲੇ ਜਿੰਨੇ ਕਿੱਲੇ ਓਨੇ ਲੱਖ ਦਿੰਦੇ ਆ।
ਹੂੰ।
ਇਹ ਗੱਲ ਵੈਸੇ ਗਲਤ ਹੈਗੀ।
ਹੂੰ। ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ ਜੀ? ਉਮੀਦ ਕਰਦੇ ਹਾਂ ਜਿੰਨੇ ਕਹਿਣੇ ਪਏ ਵੀਡੀਓ ਦੇਖਦੇ ਹੋ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਦਾ ਜਿਹੜਾ ਸ਼ੂਟ ਹੈ ਜੀ ਉਹ ਹੋ ਰਿਹਾ ਹੈ। ਕਹਿੰਦੇ ਗਾਣਾ ਬੜਾ ਚੱਲਿਆ, ਸਾਡਾ ਨਹੀਂ ਕਸੂਰ ਸਾਡਾ। ਹਾਂ, ਸੇ ਹੁਣ ਸੰਗਰੂਰ ਦੀ ਲਾਜ ਤੁਹਾਡੇ ਹੱਥ 'ਚ ਹੈ, ਠੀਕ ਹੈ?
ਹਾਂਜੀ।
ਤੂੰ ਰੱਖੇਗਾ ਪੱਕਾ। ਤੇ ਸਾਡਾ ਨਹੀਂ ਕਸੂਰ ਕਹਿੰਦੇ ਸਾਡਾ ਜ਼ਿਲ੍ਹਾ ਸੰਗਰੂਰ ਹੈ ਜੀ, ਸੋ ਸੰਗਰੂਰ ਵਿੱਚ ਖੜੇ ਹਾਂ ਜੀ। ਤੇ ਇੰਸਟੀਚਿਊਟ ਦਾ ਨਾਮ ਮੈਂ ਕਹਿੰਦਾ ਪਹਿਲਾਂ ਬੱਚਿਆਂ ਤੋਂ ਬੁਲਾ ਲਈ, ਫਿਰ ਅਸੀਂ ਆਪ ਦੱਸਾਂਗੇ। ਤੇ ਮਿੱਤਰੋ ਇੰਸਟੀਚਿਊਟ ਦਾ ਨਾਮ ਕੀ ਹੈ ਜੀ? ਤੇਰਾ ਜ਼ਿਆਦਾ ਜ਼ੋਰ ਲੱਗਦਾ।
ਨਾਮ ਕੀ ਹੈ ਵੱਡੇ ਵੀਰੇ?
ਮੇਰਾ ਨਾਮ ਹੈਗਾ ਜੀ ਸਾਹਿਲਦੀਪ ਸਿੰਘ ਪਿੰਡ ਤੁੰਗਾ ਜ਼ਿਲ੍ਹਾ ਸੰਗਰੂਰ ਫਤਿਹਗੜ੍ਹ ਗੰਡੂਆ।
ਆਪ ਹੀ ਦੱਸੀ ਚੱਲ।
ਹਾਂ ਨਾਮ
ਨਾਮ ਕੀ ਵੱਡੇ ਵੀਰੇ?
ਸਾਹਿਲਦੀਪ ਜੀ।
ਸਾਹਿਲਦੀਪ ਵੀਰੇ ਦਾ ਨਾਮ ਹੈ।
ਹਾਂਜੀ।
ਕੀ ਕਰਦੇ ਕਿਉਂ ਵੈਸੇ ਮੰਨ ਕੇ ਚਲੋ ਜ਼ਿੰਦਗੀ 'ਚ?
Ielts ਕਰਦੇ ਜੀ।
ਜ਼ਿੰਦਗੀ ਦੇ ਵਿੱਚ ਹੀ।
ਜ਼ਿੰਦਗੀ ਦੇ ਵਿੱਚ ਹੀ ਕਰਦੇ ਜੀ।
ਹਾਏ ਹਾਏ।
ਜ਼ਿੰਦਗੀ ਵਿੱਚ ਧੱਕੇ ਖਾਣੇ।
ਧੱਕੀ ਖਾ ਰਹੇ ਜੀ ਬਸ 7 ਮਹੀਨੇ ਹੋ ਗਏ।
ਇਹ ਉਹ ਸੱਚ ਬੋਲਦਾ ਜ਼ਿਆਦਾ। ਅੱਛਾ।
7 ਮਹੀਨੇ ਹੋ ਗਏ ਜੀ ਧੱਕੀ ਖਾਣ ਡਿਆ।
Ielts Ielts ਕਰ ਰਹੇ ਆ ਯਾਰ 7 ਮਹੀਨੇ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਕੀ ਗੱਲ ਇੰਨਾ ਸਮਾਂ ਕਿਉਂ ਲਾਉਣਾ ਹੈ?
ਬਸ ਸਮਾਂ ਪਤਾ ਹੀ ਨਹੀਂ ਲੱਗਦਾ ਜੀ ਕਦੋਂ ਲੰਘ ਗਿਆ ਸਮਾਂ 7-8 ਮਹੀਨੇ ਪਤਾ ਹੀ ਨਹੀਂ ਲੱਗਿਆ ਜੀ।
ਪਤਾ ਹੀ ਨਹੀਂ ਲੱਗਿਆ।
ਹਾਂ, ਪਤਾ ਹੀ ਨਹੀਂ ਲੱਗਿਆ ਜੀ।
ਵੀ ਕੀ ਚੱਕਰ ਹੈ ਵੀ ਪੜ੍ਹਦਾ ਘੱਟ ਹੈ ਜਾਂ ਪੜ੍ਹਾਈ ਸਮਝ ਨਹੀਂ ਆਉਂਦੀ?
ਨਹੀਂ ਨਹੀਂ ਪੜ੍ਹਨ ਪੜ੍ਹਨ ਦਾ ਤਾਂ ਕੋਈ ਚੱਕਰ ਨਹੀਂ ਪੜ੍ਹਨ ਦਾ ਖਿਲਾਰੇ ਪਾ ਦਿੰਦੇ ਨੇ ਬਸ ਦੌਰ ਮਾੜਾ ਚੱਲ ਰਿਹਾ ਜੀ ਬਸ ਜਿਹੜੀ ਗੱਲ ਆ।
ਦੌਰ ਮਾੜਾ ਚੱਲ ਰਿਹਾ ਮੇਨ ਗੱਲ ਜੀ।
ਇੱਕ ਤਾਂ ਹੁੰਦਾ ਪਿਓਰ ਨਲਾਇਕ ਉਹ ਤਾਂ ਨਹੀਂ ਹੈਗੇ।
ਹਾਂ ਜੀ। ਨਾ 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 ਉਹ ਨਹੀਂ
ਫਿਰ ਤਾਂ ਇੱਕ ਹੁੰਦਾ ਪਿਓਰ ਹੁਸ਼ਿਆਰ ਆ।
ਆਪਾਂ ਨਲਾਇਕ ਵਾਲੀ ਆ, ਆਪਾਂ
ਮਤਲਬ ਕਿ
ਹਾਏ ਹਾਏ।
ਏਡਾ ਹੈ ਨਹੀਂ ਆਪਾਂ
ਤੂੰ ਮੰਨਦਾ ਵੀ ਤੂੰ ਕੀ ਹੈ?
ਆਪਾਂ ਤਾਂ ਨਲਾਇਕ ਹੀ ਰਹੇ ਆ।
ਵੀ ਸੱਚ ਬੋਲਦਾ ਮੁੰਡਾ। ਤੂੰ ਮਿੱਤਰਾ ਕੀ ਹੈ ਮੀਡੀਅਮ ਮਿਡ ਮਿਡਲ ਲੈਵਲ ਠੀਕ ਹੈ।
ਮਿਡਲ ਜੀ ਮਿਡਲ। ਹਾਂਜੀ।
ਤੇ ਐਂ ਕਰ ਮੇਰਾ ਭਰਾ ਤੈਂ ਆਪਣੇ ਬਾਰੇ ਦੱਸਣਾ ਰੋਕਣਾ ਨਹੀਂ। ਘਰ ਪਰਿਵਾਰ ਪਿੰਡ ਬਾਪੂ ਬੇਬੇ ਸਾਰਿਆਂ ਦਾ ਨਾਂ ਗਿਣਾ ਦੇ ਸਾਨੂੰ ਪਤਾ ਲੱਗੇ ਬੰਦੇ ਦਾ ਕਿੰਨਾ ਕੁ ਤਕੜਾ ਤਕੜਾ ਫਲੂ ਹੈ ਜੀ।
ਪਿੰਡ ਵਾਲਿਆਂ ਜੀ ਆਪਣਾ ਜਿੱਥੇ ਝੁਕਣਾ ਨਹੀਂ ਝੁਕਾਉਣਾ ਸਿਖਾਇਆ ਜਾਂਦਾ ਜ਼ਿਲ੍ਹਾ ਸੰਗਰੂਰ ਕੱਟੂ ਵਾਲਿਆਂ ਪਿੰਡ। ਪਿਓ ਦਾ ਨਾਮ ਵੀ ਸਰਦਾਰ ਕੇਵਲ ਸਿੰਘ ਜੀ ਮਾਤਾ ਦਾ ਨਾਮ ਸਰਦਾਰਨੀ ਰਣਜੀਤ ਕੌਰ ਜੀ। ਪਿੰਡ 'ਚ ਆਪਾਂ ਅੱਗ ਹੀ ਕੱਢਦੇ ਆਏ ਆ ਜੀ ਹੁਣ ਤੱਕ ਆਉਣ ਵਾਲੇ ਟਾਈਮ 'ਚ ਆਪਾਂ ਅੱਗ ਹੀ ਕੱਢਣੀ ਆ ਬਸ ਜੀ।
ਹੈ ਹੈ ਹੈ, ਇਹ ਅੱਗ ਕੱਢਦਾ ਇਹ ਮੇਲਾ ਪਾਣੋ ਅ, ਪਾਣੀ ਬਚਾਓ ਜੰਤਰ ਇੱਧਰਲਾ। ਇਹ ਆ ਗਿਆ ਹੁਣ ਮੀਡੀਆ ਮਿੱਤਰੋ ਤੈਂ ਆਪਣੇ ਬਾਰੇ ਇੰਟਰੋ ਦੱਸਣੀ ਮੈਂ ਪਹਿਲਾਂ ਦੱਸੀ ਸੀ।
ਮੇਰਾ ਨਾਮ ਹੈਗਾ ਜੀ ਸਾਹਿਲਦੀਪ ਸਿੰਘ ਪਿੰਡ ਤੁੰਗਾ ਜ਼ਿਲ੍ਹਾ ਸੰਗਰੂਰ ਫਤਿਹਗੜ੍ਹ ਗੰਡੂਆ। ਤੇ ਸੁਨਾਮ ਰੋਡ ਤੇ ਪਿੰਡ ਪੈਂਦਾ ਜੀ। ਮੇਰੇ ਡੈਡੀ ਦਾ ਨਾਮ ਹੈ ਸਰਦਾਰ ਸੁਖਜਿੰਦਰ ਸਿੰਘ ਤੇ ਮੰਮੀ ਦਾ ਨਾਮ ਸਰਦਾਰਨੀ ਹਰਪ੍ਰੀਤ ਕੌਰ।
ਹੂੰ।
ਤੇ ਸਿੱਧੂ ਗੋਤ ਹੈ ਜੀ ਸਾਡਾ।
ਹੂੰ। ਹੈ ਹੈ ਮੁੰ ਰਾਹ ਵੀ ਦੱਸ ਦੇ ਹੁਣ।
ਹਾਂਜੀ ਖੇਤਾਂ 'ਚ ਘਰ ਹੈ ਜੀ ਬਸ ਜਦੋਂ ਮਰਜ਼ੀ ਆ ਜਾਓ।
ਰਾਹ ਦੱਸ ਰਾਹ।
ਰਾਹ ਰਾਹ ਹੈਗਾ ਜੀ ਮਤਲਬ ਕਿ
ਔਰ ਆ ਰਾਹ ਸੁਣ ਲਓ ਕਈ ਵਾਰੀ ਕੰਮ ਕੁੰਮ ਪੈ ਜਾਂਦਾ ਹੈ।
ਰਾਹ ਮਤਲਬ ਕਿ ਤੁੰਗਾ ਪਿੰਡ ਦੇ ਇੱਥੋਂ ਇੱਥੋਂ ਮਤਲਬ ਕਿ ਇੱਥੋਂ ਸੁਨਾਮ ਰੋਡ ਤੇ ਬਾਗੇ ਸੁਨਾਮੀ ਗੇਟ ਸੁਨਾਮੀ ਗੇਟ ਤੋਂ ਸਿੱਧਾ ਸੁਨਾਮ ਜਾਂਦੇ ਨੂੰ ਤੁੰਗਾ ਪਿੰਡ ਆਊਗਾ।
ਇੱਥੋਂ ਸਟਾਰਟ ਕਰ। ਹਾਂ। ਠੀਕ ਹੈ।
ਉੱਥੇ ਅੱਡੇ ਤੇ ਖੜ ਕੇ ਮੈਨੂੰ ਫੋਨ ਕਰ ਦਿਓ ਮੈਂ ਆਪੇ ਲੈ ਜੂ
ਹੂੰ।
ਹਾਂ ਆਪਣਾ ਤਾਂ ਜੀ ਪਿੰਡ ਤਰੱਕੀਆਂ 'ਚ ਹੀ ਰਿਹਾ ਗਾ ਗ੍ਰਾਂਟ ਗਰੂੰਟ ਤਾਂ ਆਪਾਂ ਜੇਬ 'ਚ ਹੀ ਠੋਕਾਂਗੇ।
ਹੂੰ। ਤੂੰ ਪਿੰਡ ਦਾ ਜਿਹੜਾ ਪੈਸਾ ਪਿੰਡ ਵਾਸਤੇ ਹੋਊਗਾ ਤੂੰ ਜੇਬ 'ਚ ਠੋਕੇਗਾ।
ਉਹ ਸਾਰਾ ਲੱਗਿਆ ਹੋਇਆ ਨਹੀਂ ਪਿੰਡ ਇੱਕ ਨੰਬਰ ਆਪਣਾ ਕਿਸੇ ਪਾਸਿਓਂ ਕੱਚਾ ਨਹੀਂ ਕਿਸੇ ਪਾਸੇ।
ਜਿਵੇਂ ਚੰਡੀਗੜ੍ਹ ਹੋ ਗਏ ਜਿਵੇਂ ਉਹਨਾਂ ਦਾ ਪਿੰਡ ਹੋ ਗਿਆ।
ਹਾਂਜੀ
ਅੱਛਾ।
ਓਕੇ ਰਿਪੋਰਟ ਜਮੀ।
ਐਨਾ ਥਾਂ ਥਾਂ ਤੇ ਪੁਤਲੇ ਨੇ ਦੋ ਚਾਰ ਆਪਾਂ ਆਪਦੇ ਲਵਾ ਲਾਂਗੇ ਮਾੜਾ ਮੋਟਾ ਯਾਦ ਰੱਖਣਗੇ।
ਨਹੀਂ।
ਜਿਵੇਂ ਚੌਕ ਜਿਹੜਾ ਪੁਤਲਾ ਲਵਾ ਦਾਂਗੇ ਜੀ ਮੱਥਾ ਟੇਕਿਆ ਕਰਨਗੇ ਲੋਕ।
ਮਤਲਬ ਤੂੰ ਪਿੱਛੇ ਨਹੀਂ ਹਟਦਾ ਪੈਸਾ ਖਾਏ ਬਿਨਾ।
ਕਿਉਂ ਜੀ ਅੱਜ ਜਦ ਆਪਣੇ ਲੋਕ ਆਪਾਂ ਕਿਸੇ ਦਾ ਆਪਾਂ ਕਿਸੇ ਦਾ ਮਾੜਾ ਨਹੀਂ ਕੀਤਾ ਜੀ ਮੇਰੇ ਪਿਓ ਨੇ ਕਿਸੇ ਦਾ ਮਾੜਾ ਨਹੀਂ ਕੀਤਾ।
ਠੀਕ ਹੈ।
ਸਾਡਾ ਹੱਕ ਦੱਬਣ ਲਈ ਕਿਹੜਾ ਕੋਈ ਦੇਖਦਾ ਗਾ, ਆਪਾਂ ਕਿਉਂ ਦੇਖੀਏ ਕਿਸੇ ਦਾ? ਬ- ਅਮੀਰ ਬੰਦਾ ਤਾਂ ਆਵੇ ਜਾੜ ਹੇਠਾਂ ਐਸਾ ਚੱਬੇ ਉਹਨੂੰ ਪਤਾ ਲੱਗੇ ਕਿ ਬੰਦਾ ਆਇਆ ਸੀ ਕੋਈ।
ਹੂੰ। ਹੂੰ।
ਆਇਆ ਸੀ।
ਹੂੰ।
ਗਰੀਬ ਨਾਲ ਗਰੀਬ ਮਾਰ ਕਰਦੇ ਨਹੀਂ ਅਮੀਰ ਨੂੰ ਛੱਡਦੇ ਨਹੀਂ ਆਪਾਂ।
ਅਮੀਰ ਨੂੰ ਛੱਡਦਾ ਨਹੀਂ ਹੈਗਾ।
ਅਮੀਰ ਨੂੰ ਨਹੀਂ ਛੱਡਦਾ ਜਿਹੜਾ ਬਾਹਲਾ ਹੱਕ ਜੇ ਦੱਬਦਾ ਕਿਸੇ ਦੇ ਮੇਰੇ ਤਾਂ ਬਾਹਲੀ ਚੀਹ ਚੜਦੀ ਆ ਦੇਖ ਕੇ ਕਿ ਇਹਦਾ ਕੱਢੂ ਕੰਡਾ ਮੈਂ।
ਇਹਦਾ ਕੰਡਾ ਕੱਢਣਾ ਜ਼ਰੂਰੀ ਹੈ ਜੀ।
ਚਾਹੇ ਫਿਰ ਤਾਂ ਗਾਹਾਂ ਪੁਲਿਸਾਂ ਪੁਲਸਾਂ ਤੱਕ ਵਗ ਜੇ ਗੱਲ ਜਿਹੜਾ ਫੇਰ ਨਹੀਂ ਜਿਹੜਾ ਮਾੜਾ ਕੰਮ ਕਰਦਾ ਆਪਾਂ ਮੇਰੇ ਪਿਓ ਨੇ ਵੀ ਇਹ ਸਿਖਾਇਆ ਗਾ ਕਿ ਆਪਾਂ ਆਪ ਕਿਸੇ ਦਾ ਮਾੜਾ ਕਰਨਾ ਨਹੀਂ ਕੋਈ ਹੋਰ ਕਰਦਾ ਗਾ ਹਨਾ ਅਮੀਰ ਕਿਸੇ ਗਰੀਬ ਦਾ ਖੋਹਦਾ ਗਾ ਉਹਨੂੰ ਕਿਸੇ ਟਾਈਮ 'ਚ ਜੇ ਤੇਰੀ ਜਾੜ ਹੇਠਾਂ ਆਇਆ ਉਹਨੂੰ ਛੱਡਣਾ ਨਹੀਂ
ਫੇਰ ਪਿੱਛੇ ਨਹੀਂ ਹਟਦਾ ਤੂੰ। ਹੂੰ। ਹੂੰ।
ਉਹਨੂੰ ਇਨਸਾਫ ਦਿਵਾਇਆ ਜਾਵੇ ਗਰੀਬ ਬੰਦੇ ਨੂੰ।
ਪੰਜੀ ਪੰਜੀ ਕੱਢਣੀ ਆ ਕੱਢ ਕੇ ਗਰੀਬ ਨੂੰ ਦੇ ਦੇ ਜਾਂ ਆਪ ਖੜੀ ਇੱਕ ਇਹੋ ਜਿਹਾ ਕੰਮ
ਚੰਗੀ ਗੱਲ ਹੈ।
ਓਕੇ ਕੰਮ ਹੈ।
ਹੀ ਕਰਨਾਗਾ ਆਪਾਂ।
ਨਹੀਂ ਬਹੁਤ ਚੰਗੀ ਗੱਲ ਹੈ ਇਹ ਚੰਗੀ ਗੱਲ ਵੀ ਗਰੀਬ ਨਾਲ ਚਲੋ ਖੜਨਾ ਬਹੁਤ ਚੰਗੀ ਗੱਲ ਹੈ।
ਹਾਂਜੀ, ਆਪਾਂ ਮਾੜਾ ਨਹੀਂ ਕਰਦੇ ਕਿਸੇ ਦਾ। ਹਾਂਜੀ।
ਬਾਪੂ ਦੀ ਖਾਸ ਗੱਲ ਕੀ ਲੱਗਦੀ ਹੈ?
ਬਾਪੂ ਜੀ ਮੇਰੀ ਖਾਸ ਗੱਲ ਇਹ ਲੱਗਦੀ, ਉਹ ਮਤਲਬ ਵੀ ਕੋਈ ਵੀ ਗੱਲ ਹੋ ਜਾਏ ਨਾ ਜੀ, ਉਹ ਹਮੇਸ਼ਾ ਪੋਜ਼ੀਟਿਵ ਵੇ 'ਚ ਲੈਂਦੇ ਜੀ।
ਹੂੰ।
ਕੋਈ ਵੀ ਗੱਲ ਹੋ ਜਾਏ, ਮਤਲਬ ਵੀ ਮੈਂ ਫੇਲ ਫੂਲ ਹੋਇਆ, ਕਹਿ ਕਹਿ ਦੇਣੇ ਕੋਈ ਚੱਕਰ ਨਹੀਂ, ਆਪਾਂ ਤੇਰਾ ਲਵਾ ਦਾਂਗੇ ਵੀਜ਼ਾ, ਕਿਵੇਂ ਨਾ ਕਿਵੇਂ ਲਵਾ ਦਾਂਗੇ।
ਹੂੰ। ਮੈਂ ਲਾਲਾ ਸਾਹਿਬ ਤੂੰ ਪਿਓਰ ਨਾਲ ਲਾਇਕ ਹੈ।
ਹਾਂ, ਆਪਾਂ ਐਸੇ ਵੈਸੇ ਹੈ।
ਅੱਛਾ ਵੀ ਬਾਪੂ ਤੇਰੀ ਹਰ ਗੱਲ 'ਚ ਤੇਰੇ ਨਾਲ ਸਹਿਮਤ ਹੁੰਦਾ ਵੀ ਚੰਗੀ ਗੱਲ।
ਹਾਂ, ਪੂਰਾ ਹੀ ਮਤਲਬ ਮੈਨੂੰ ਪੋਜ਼ੀਟਿਵ ਵਾਈਬਸ ਹੀ ਦਿੰਦਾ ਜੀ ਜਦੋਂ ਵੀ ਦਿੰਦਾ। ਕਈ ਵਾਰ ਮਤਲਬ ਆਪਾਂ ਮਾੜਾ ਮੋਟਾ ਕੋਈ ਗੱਲਬਾਤ ਹੋ ਜੇ, ਕਈ ਵਾਰ ਸੱਕ ਘੂਰਦੇ, ਮਤਲਬ ਮੇਰੇ ਤਾਂ ਚੌੜ ਮੱਥੇ ਰਹਿੰਦਾ, ਕਦੇ ਐਂ ਨਹੀਂ ਹੈਗਾ ਆਪਾਂ ਨੂੰ ਕੁੱਟਿਆ ਮਾਰਿਆ, ਕਦੇ ਨਹੀਂ ਐ ਚੌੜ ਮੱਥੇ, ਕਦੇ ਹੱਸ ਕੇ ਐਂ ਬੁਲਾ ਗਿਆ, ਕਦੇ ਛੇੜ ਗਈ, ਕਦੇ ਕੁਛ ਕਹਿ ਗਈ, ਮਤਲਬ ਭਰਾਵਾਂ ਵਾਂਗੂ ਹੀ ਰੱਖਦਾ ਆਪਾਂ ਨੂੰ ਤਾਂ ਜੀ, ਪੂਰੀ ਚੌੜ ਮੱਤ ਕਰਦਾ ਜੀ ਆਪਣੇ ਨਾਲ।
ਹੂੰ। ਹੂੰ। ਕਦੇ ਨਹੀਂ ਕੁੱਟਿਆ ਬਾਪੂ ਨੇ। ਹੂੰ। ਮਤਲਬ ਬਾਪੂ ਤੇਰਾ ਤੈਨੂੰ ਛੇੜਦਾ ਹੈ।
ਹਾਂ, ਛੇੜਦਾ ਹੈ।
ਤੇ ਗਾਹਾਂ ਤੈਨੂੰ ਰੱਖਦਾ ਵੀ ਭਰਾਵਾਂ ਵਾਂਗੂ ਵੀ ਚੱਲ ਮੋਹ ਪਿਆਰ ਵਧੀਆ ਬਣਿਆ ਹੋਇਆ ਯਾਰ।
ਹਾਂ ਜੀ, ਆਪਾਂ ਬਣਾ ਕੇ ਰੱਖਣਾ ਜੀ, ਮਾਂ ਪਿਓ ਉੱਤੇ ਕੀ ਹੈ ਜੀ।
ਹਾਂ ਨਹੀਂ ਇਦਾਂ ਦੀ ਜਰਾ ਇਹ ਗੱਲ ਬਹੁਤ ਸੋਹਣੀ ਕੀ ਹੈ ਬਹੁਤ ਸੋਹਣੀ ਕੀ ਹੈ।
ਹਾਂ ਜੀ,
ਕੀ ਸੋਚਦਾ ਵੀ ਯਾਰ ਜਦੋਂ ਮੇਰੇ ਕੋਲ ਇੰਨਾ ਕੁ ਪੈਸਾ ਆ ਗਿਆ ਮੈਂ ਡੈਡੀ ਲਈ ਆਹ ਚੀਜ਼ ਕਰਨੀ ਹੈ।
ਡੈਡੀ ਨੂੰ ਤਾਂ ਜੀ ਐਸ਼ ਹੀ ਕਰਾਉਣੀ ਆ ਆਪਾਂ ਹੁਣ, ਜਾਇਜ਼ ਹੀ ਮੈਨੂੰ ਕਰਾ ਦੀ, ਆਪਾਂ ਇਹ ਤੋਂ ਦੁੱਗਣੀ ਚੌਗਣੀ ਕਰਾਉਣੀ ਆ।
ਹੂੰ ਪਹਿਲਾਂ ਤਾਂ ਬਹੁਤ ਸੋਹਣੀ ਸੋਚਿਆ ਤਾੜੀਆਂ ਲਾਓ ਪੀਐਸਸੀ ਲਈ ਬਾਈ।
ਸੋਚਿਆ ਦੀ ਮੈਂ ਬਾਹਲਾ ਕੁਛ ਹੋਇਆ, ਪਰ ਆਪਣੀ ਪੜ੍ਹਾਈ ਨਹੀਂ ਸਾਥ ਦੇ ਜੀ, ਆਪਣਾ ਕੋਈ ਚੱਕਰ ਚੁੱਕਰ ਚੱਲ ਰਿਹਾ ਕਿਸੇ ਨੇ।
ਹਾਂ। ਕਿਹਦੇ ਨਾਲ ਚੱਕਰ ਚੱਲਦਾ ਤੇਰਾ ਓਏ?
ਚੱਕਰ ਚੁੱਕਰ ਤਾਂ ਕੀ ਚਲਾਉਣੇ ਜੀ ਆਪਾਂ, ਸ਼ਰੀਫ ਹੈਗੇ ਆ ਆਪਾਂ।
ਹਾਂ। ਅੱਛਾ ਸ਼ਰੀਫ ਮੁੰਡਾ ਹੈ। ਤੂੰ ਵੀ ਸ਼ਰੀਫ ਹੈ?
ਹਾਂ ਮੈਂ ਤਾਂ ਸ਼ਰੀਫ ਹੀ ਹਾਂ ਯਾਰ ਬੜਾ ਸ਼ਰੀਫ ਹੈ ਮੈਂ ਜੰਮੀ ਸ਼ਰੀਫ।
ਇਹਦਾ ਜੰਮੇ ਸ਼ਰੀਫ ਸੀ ਹੈ?
ਹਾਂ
ਨਹੀਂ ਚੰਗਾ ਮਤਲਬ ਚੱਲ ਸ਼ਰੀਫ ਮੁੰਡਾ ਵਧੀਆ ਚੰਗੀ ਗੱਲ ਆ ਯਾਰ ਹਨਾ।
ਹਾਂਜੀ।
ਤੇ ਜੇ ਤੇਰੇ ਕੋਲੇ ਮੰਨ ਕੇ ਚੱਲ ਕੋਈ ਵਧੀਆ ਸੰਪਤੀ ਵਾਲਾ ਕੋਈ ਪੈਸਾ ਆਉਂਦਾ ਵੀ ਆਹ ਚਾ ਕਰੋੜ ਰੁਪਈਆ ਯਾਰ ਠੀਕ ਹੈ ਇਹ ਤੇਰੇ ਕੋਲ ਸਿਰਫ ਇੱਕ ਦਿਨ ਵਾਸਤੇ ਹੈ ਵੀ ਇਹਨੂੰ ਕਿੱਥੇ ਕਿੱਥੇ ਲਾਏਗਾ ਫਿਰ ਤੂੰ?
ਇੱਕ ਤਾਂ ਜੀ ਮੈਂ ਨਾ ਜੀ ਪਿੰਗਲਵਾੜੇ ਨਹੀਂ ਹੁੰਦੇ ਜੀ, ਇੱਕ ਤਾਂ ਭੁੱਥੇ ਲਾਉਣਾ, ਇੱਕ ਮਨੁੱਖਤਾ ਦੀ ਸੇਵਾ ਲੈਣੀ ਜੀ, ਇੱਕ ਉਹਨਾਂ ਨੂੰ ਦੇਣਾ, ਮਾੜਾ ਮੋਟਾ ਆਪਾਂ ਆਪਦੇ ਵੀ ਸ਼ੌਂਕ ਪੂਰ ਲਈਏ, ਇੱਕ ਆਪਾਂ ਇਹੋ ਜਿਹਾ ਕੁਛ ਹੋਰ ਨਹੀਂ ਆਪਾਂ ਕੁਛ ਕਰਦੇ।
ਹੂੰ। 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 ਪਰ ਇੱਕ ਚੀਜ਼ ਤੁਸੀਂ ਮੁੰਡੇ ਦੇਖੀ ਵੀ ਮੁੰਡੇ ਨੇ ਸਟਾਰਟਿੰਗ 'ਚ ਇਹ ਗੱਲ ਕਹੀ ਵੀ ਜਿਹੜਾ ਪੈਸਾ ਉਹ ਪਹਿਲਾਂ ਪਿੰਗਲਵਾੜੇ ਤੇ ਲਾਉਣਾ ਨਾ। ਬੜੀ ਸੋਹਣੀ ਇੱਕ ਗੱਲ ਦੇਖੀ ਵੀ ਆਪਾਂ ਕਹਿੰਦੇ ਵੀ ਜਿਹੜੇ ਨਲਾਇਕ ਜੇ ਬੱਚੇ ਹੁੰਦੇ ਨੇ ਉਹ ਅੱਗੇ ਕਿਉਂ ਵੱਧਦੇ ਨੇ ਇਹਦੀ ਮਿੱਤਰੋ ਸੋਚ ਚੰਗੀ ਹੁੰਦੀ ਹੈਗੀ। ਸੋ ਦੋਨੋਂ ਭਰਾਵਾਂ ਲਈ ਜ਼ਰੂਰ ਆਪਾਂ ਇੱਕ ਵਾਰੀ ਤਾੜੀ ਲਾਈਏ ਮੇਰਾ ਭਰਾ ਬਣ ਕੇ। ਬਹੁਤ ਸੋਹਣੀ ਸੋਚ ਹੈ ਮੇਰਾ ਭਰਾ।
ਯਾਰੀ ਦੇ ਵਿੱਚ ਜਦੋਂ ਪੈਸਾ ਆ ਜਾਂਦਾ
ਕੀ ਹੈ ਯਾਰ ਮਿੱਤਰ ਨੂੰ
ਹਾਂ।
ਮਤਲਬ ਕਿ ਉਹ ਯਾਰੀ ਟੁੱਟ ਜਾਂਦੀ ਹੈ। ਹੁਣ ਆਹ ਸਾਡੇ ਯਾਰ ਹੀ ਇਹੋ ਜਿਹੇ ਨੇ, ਉਹਨਾਂ ਕੋਲ ਪੈਸੇ ਹੀ ਹੈ ਨਹੀਂ। ਯਾਰੀ ਵੀ ਕਿਵੇਂ ਟੁੱਟੂ ਮਤਲਬ ਕਿ ਜਿੰਨਾ ਕੁ ਪੈਸਾ ਸਾ- ਸਾਡੇ ਦਾ ਵੀ ਹੁੰਦਾ ਉਹਨਾਂ ਕੁ ਉਹਨਾਂ ਦਾ ਵੀ ਬਸ ਮਾੜਾ ਮੋਟਾ ਸ਼ੇਅਰ ਕਰਕੇ ਕੋਈ ਯਾਰੀ ਦੇ ਟੁੱਟਣ ਵਾਲਾ ਫਾਇਦਾ ਹੈ ਨਹੀਂ।
ਘਰੇ ਕਿਉਂ ਬੈਨ ਨੇ ਯਾਰ ਤੇਰੇ ਯਾਰ ਮਿੱਤਰ?
ਉਹਨਾਂ ਦੀ ਹਰਕਤ ਹੀ ਇਹੋ ਜਿਹੇ ਨੇ ਜੀ ਥੋੜੇ ਜਿਹੇ।
ਸਾਡਾ ਵੀ ਇਹੀ ਕੰਮ ਹੈ ਜੀ, ਮੇਰਾ ਹੀ ਨਾ ਜੀ ਦੋਸਤ ਮਿੱਤਰ ਹੈ ਜੀ, ਮੇਰਾ ਨਹੀਂ ਦੋਸਤ ਮਿੱਤਰ ਆ ਧੂਰਕੋਟ ਤੋਂ ਹੈ ਜੀ, ਉਹ ਬੰਦਾ ਆਪਦਾ ਸਹੀ ਹੈ ਜੀ।
ਆ ਇੱਧਰ ਫੜਾਏ ਲੰਬਾ ਚੱਲੂ ਥੋੜਾ ਜਿਹਾ ਇਹ। ਹਾਂ। ਹੂੰ।
ਉਹ ਕਈ ਵਾਰ ਦੇਖਣ ਨੂੰ ਇਹੋ ਜਿਹਾ ਲੱਗਦਾ ਹੁੰਦਾ ਕਿ ਨਸ਼ੇੜੀ ਆਮਲੀ ਅਜਿਹਾ ਉਹ ਆ ਹਨਾ ਜੀ, ਪਰ ਉਹ ਦੇਖਣ ਨੂੰ ਬੰਦਾ ਹੁੰਦਾ ਨਹੀਂ।
ਹੂੰ।
ਕਈ ਵਾਰ ਤਾਂ ਮੜਾ ਗਈ ਜਿਹਾ ਹੁੰਦਾ ਹੈਗਾ
ਹੂੰ।
ਕਈ ਬੰਦੇ ਨੇ ਮਤਲਬ ਕਿ ਬੜਾ ਕਈ ਇਹੋ ਜਿਹਾ ਹੁੰਦਾ ਹੈਗਾ ਵੀ ਜਿਵੇਂ ਦੇਖਣ ਨੂੰ ਨਾ ਲੱਗਦੇ ਨੇ ਵੀ ਉਹ ਤਾਂ
ਪੂਰੀ, ਮਤਲਬ ਵੀ ਦੇ ਦੇਹ ਉਹਦੀ ਪੂਰੀ ਵੱਡੀ ਹੈ ਜੀ, ਸਰੀਰ ਸਰੂ ਪੂਰਾ ਕਾਇਮ ਹੈ ਜੀ ਹਨਾ।
ਹੂੰ।
ਜਾਂ ਘਰੇ ਵੜਾ ਮੇਰਾ ਬਾਪੂ ਕਹਿੰਦਾ ਇਹ ਮਸਟੰਡਾ ਤੈਨੂੰ ਕਿਤੇ ਨਾ ਕਿਤੇ ਜੇਲ੍ਹ 'ਚ ਕਰਾਊਗਾ, ਕਿਤੇ ਨਾ ਕਿਤੇ ਜੇਲ੍ਹ 'ਚ ਕਰਾਊਗਾ, ਅੱਜ ਨਹੀਂ ਕੱਲ੍ਹ ਕਰਾਊਗਾ।
ਵੀ ਹਾਂ।
ਮੈਂ ਹੱਸ ਕੇ ਫਿਰ ਕਹਿ ਨਾ ਕਿ ਆਪਾਂ ਨੇ ਆਪਣੇ ਬਾਰੇ ਮੇਰੇ ਬਾਰੇ ਜਾਂ ਕਿਸੇ ਨੇ ਉਹਨੇ ਮਾੜਾ ਸੋਚਿਆ ਹੋਵੇ,
ਮਤਲਬ ਕਿ ਸਰ ਜਿਹੜੇ
ਹਾਂ।
ਬਸ ਆਹ ਗੱਲ ਹੈ ਜੀ, ਘਰਦਿਆਂ ਮੂਹਰੇ ਵੀ ਆਪਾਂ ਨੂੰ ਇਮੇਜ ਬਣਾ ਕੇ ਰੱਖਣੀ ਚਾਹੀਦੀ ਜੀ ਦੋਸਤ ਮਿੱਤਰਾਂ ਦੀ।
ਹੂੰ ਇਹ
ਜਿਹਦੇ ਕੋਲ ਪੈਸਾ ਉਹੀ ਯਾਰ ਆ ਜਿਹਦੇ ਕੋਲ ਨਹੀਂ ਸਤਿ ਸ੍ਰੀ ਅਕਾਲ।
ਹੂੰ ਉਹ ਡਾਇਲੌਗ ਵੀ ਸੋਹਣਾ ਜੋੜਨਾ ਓਏ।
ਤਾੜੀਆਂ।
ਨਾ ਨਾ ਜੀ।
ਨਹੀਂ ਠੀਕ ਹੈ ਗੱਲ ਠੀਕ ਹੈ। ਨਾਮ ਕੀ ਵੱਡੇ ਵੀਰੇ ਆਪਣਾ?
ਹਰਮਨ ਸਿੰਘ ਜੱਸਲ ਜੀ।
ਹਰਮਨ ਸਿੰਘ ਜੱਸਲ ਬਾਈ।
ਹਾਂਜੀ।
ਜੱਸਲ ਬਾਈ ਕੀ ਸੋਚਿਆ ਕਿ ਲਾਈਫ ਦੇ ਵਿੱਚ ਵੀ ਆਹ ਤਾਂ ਚੀਜ਼ ਜ਼ਰੂਰ ਕਰਨੀ ਹੈ?
ਮਤਲਬ ਕਿ ਸੋਚਿਆ ਤਾਂ ਹੀ ਹੈਗਾ ਜੀ ਘਰਦਿਆਂ ਨੂੰ ਵਧੀਆ ਸੁੱਖ ਦੇਣਾ ਗਾ ਜੀ।
ਹੂੰ।
ਸੈਟਲ ਹੋ ਕੇ ਜੀ ਆਪਦੀ ਲਾਈਫ 'ਚ ਨਾਲੇ ਉਹਨਾਂ ਨੂੰ ਸੈਟ ਨਹੀਂ ਮਤਲਬ ਕਿ ਆਪ ਨੂੰ ਸੈਟਲ ਹੋਣਾ ਗਾ ਜੀ ਮਤਲਬ ਕਿ ਲਾਈਫ 'ਚ ਵਧੀਆ ਕੰਮ ਕਰਨਾ ਗਾ ਜੀ।
ਕੀ ਨਾਲ ਸੈਟਲ ਹੋਣ ਨੂੰ ਫਿਰਦਾ ਹੈ? ਹੂੰ।
ਹਾਂ ਜੀ ਘਰਦਿਆਂ ਨੂੰ ਮਤਲਬ ਕਿ ਸੁੱਖ ਦੇਣਾ ਗਾ ਜੀ।
ਕੀ ਕੰਮ ਕਰਨਾ ਚਾਹੁੰਦਾ ਹੈ?
ਸੁੱਖ ਦਾ ਮਤਲਬ ਕੰਮ ਤਾਂ ਹੈ ਜੀ ਡੈਡੀ ਦਾ ਬਿਜ਼ਨਸ ਹੈਗਾ ਜੀ ਉਹਨੂੰ ਅੱਗੇ ਵਧਾਵਾਂਗੇ ਜੀ ਥੋੜ੍ਹਾ ਜਿਹਾ।
ਹਾਂ।
ਅਤੇ ਨਾਲੇ ਆਪ ਕੰਮ ਕਰਾਂਗੇ ਨਾਲੇ ਉਹ ਥੋੜ੍ਹਾ ਬਹੁਤਾ ਕਰਨਗੇ ਜੀ। ਫਿਰ ਉਹਨਾਂ ਨੂੰ ਰੈਸਟ ਦੇ ਦਾਂਗੇ ਜੀ ਤੁਸੀਂ ਘਰੇ ਰਹੋ ਹੁਣ ਮੈਂ ਆਪੇ ਸਾਂਭ ਲੂੰਗਾ।
ਹੂੰ। ਹੂੰ। ਇੱਥੇ ਇੱਕ ਮਿੱਤਰ ਗੁੱਸਾ ਨਾ ਕਰੋ ਕਹਿੰਦੇ ਨਹੀਂ ਹੁੰਦੇ ਕਈ ਆਪਾਂ ਸੁਣਦੇ ਹੁੰਦੇ ਆ ਕਹਿੰਦੇ ਵੀ Ielts ਆ ਲੋਕੀ ਜਾਂ ਬਾਹਰ ਤਾਂ ਲੋਕੀ ਭੇਡ ਚਾਲ ਹੋਈ ਪਈ ਆ ਵੀ ਦੇਖੋ ਦੇਖੀ ਜਾਈ ਜਾਂਦੇ ਨਾ। ਕੀ ਸੋਚਦਾ ਵੀ ਵੀ ਇਹ ਚੀਜ਼ ਹੈਗੀ ਜਾਂ ਨਹੀਂ ਹੈਗੀ ਕਿ ਹਰੇਕ ਬੰਦਾ ਆਪਦੇ ਡ੍ਰੀਮ ਲੈ ਕੇ ਚੱਲਦਾ ਨਾਲ?
ਕੁਛ ਕਹਿ ਵੀ ਸਕਦੇ ਹਾਂ ਹੈਗੀ ਵੀ ਆ ਹੈਗੀ ਵੀ ਨਹੀਂ ਗੀ ਜੀ।
ਹੂੰ।
ਕਈ ਹੁੰਦੇ ਨੇਗੇ ਕਈ ਮਤਲਬ ਕਿ ਕਿਸੇ ਨੇ ਕਹਿ ਸਕਦਾ ਦੌਰ 'ਚ ਚਲੇ ਜਾਂਦੇ ਨੇ ਹਾਂ ਉਹ ਵਗ ਗਿਆ ਮੈਂ ਵੀ ਜਾਵਾਂ। ਕਈ ਹੁੰਦੇ ਨੇ ਕਈ ਤਾਨੇ ਮਾਰਦੇ ਨੇ ਇਹ ਤਾਂ ਉਰੀ ਫਿਰਦੇ ਨੇ ਬਾਕੀ ਸਾਡੇ ਵਗ ਗਏ ਕਈ ਉਵੇਂ ਜਾਂਦੇ ਨੇਗੇ।
ਹੂੰ। ਹੂੰ ਇਹ ਵੀ ਗੱਲ ਹੈਗੀ ਆ।
ਕਈ ਹੁੰਦੇ ਨੇ ਜੀ ਗਵਾਂਢੀ ਜਿਵੇਂ ਸਵਾਦ ਲੈਂਦੇ ਨੇ।
ਹਾਂ।
ਉਹ ਗਿਆ ਨੀ ਤੂੰ ਕੀ ਬਣ ਗਿਆ ਤੇਰਾ? ਉਹ ਸਵਾਦ ਬਾਕੀ ਰਿਸ਼ਤੇਦਾਰ ਕਿਉਂ ਮੁੰਡਿਆ ਕੀ ਬਣਿਆ ਤੇਰਾ?
ਆਹ ਰਿਸ਼ਤੇਦਾਰ ਬੜੇ ਉਹ ਹੁੰਦੇ ਆ। ਕਿਉਂ ਮੁੰਡਿਆ? ਤੇਰਾ ਕੀ ਬਣਦਾ Ielts ਦਾ? ਕਦੇ ਕੁਛ ਕਦੇ ਕੁਛ ਕਦੇ ਕਿਹੜੀ ਆ ਗਈ ਬੁੜੀ ਜੀ?
ਨਾਲੇ ਮਤਲਬ ਕਿ ਕਹਿਣਗੇ ਪਿਆਰ ਨਾਲ ਕਹਿਣਗੇ
ਇਹ ਕੀ ਬਣਦਾ ਤੇਰਾ ਪੇਪਰ ਦਾ? ਕੀ ਬਣਦਾ? ਸਵਾਲ ਥੋੜੀ ਲੈਣਾ ਜਵਾਕ ਤੁਹਾਡੇ ਵੀ ਆ ਘਰੇ। ਤੁਹਾਡੇ ਤੋਂ ਕਦੇ ਪੇਪਰ ਤੁਹਾਡੇ ਵਾਲਾ ਕਢਾ ਕੇ ਦੇਖ ਲਓ।
ਹਾਂ।
ਸਾਡੀ ਵਾਰੀ ਤੁਸੀਂ ਆਏ ਆਉਣੇ ਹੋ ਜਿਵੇਂ ਭੱਜੇ।
ਹੁਣ ਮੇਰੀ ਗੱਲ ਸੁਣ ਸਾਡੇ ਗਵਾਂਢੀ ਨੇ ਉਹਦਾ ਨਾ ਮੁੰਡਾ ਮੈਂ ਬੈ- ਬੈਠੋ ਜੀ 2 ਸਾਲ ਵੱਡਾ ਤੇ ਉਹਨੇ ਵੀ ਮਤਲਬ ਕਿ ਇੱਕ ਸਾਲ ਚ ਮਤਲਬ ਕਿ ਆਈਲੈਟਸ ਕਰਕੇ ਉਹਦਾ ਹੁਣ ਵੀਜ਼ਾ ਆਇਆ।
ਕੁਰਸੀ ਲਾਉਣਾ ਮੈਂ ਆਰਾਮ ਨਾਲ ਬਹਿ ਕੇ ਸੁਣਦਾ ਬੜੇ ਵੀਰੇ ਮੜਾ ਸਾਡੀ ਗੁਆਂਢ ਦਾ ਮੁੰਡਾ ਤੇਰੇ ਤੋਂ। ਠੀਕ ਹੈ। ਹੂੰ।
ਤੇ ਮੈਨੂੰ ਉਹ ਕਹਿੰਦੇ ਸਾਡਾ ਮੁੰਡਾ ਤਾਂ ਵਗ ਗਿਆ ਤੂੰ ਨਹੀਂ ਗਿਆ। ਮੈਂ ਕਿਹਾ ਯਾਰ ਸਭ ਤੋਂ 2 ਸਾਲ ਵੱਡਾ ਹੁਣ ਮੈਂ ਵੀ ਕਰੂੰਗਾ। ਤੇ ਸਵਾਦ ਲੈਂਦੇ ਨੇ ਜਿਵੇਂ ਕਹਿੰਦੇ ਨੇ ਗਿਆ ਨਹੀਂ ਯਾਰ ਤੂੰ ਕੀ ਬਣ ਗਿਆ ਤੇਰਾ?
ਹੂੰ।
ਨਾਲੇ ਤਾਂ ਕਹਿਣਗੇ ਪਿਆਰ ਨਾਲ ਨਾਲੇ ਲੈਣਗੇ ਸਵਾਦ।
ਹੂੰ।
ਉਹਨੂੰ ਤੇ ਗੁੱਸਾ ਬੜਾ ਵੀ ਚੱਕ ਕੇ ਵੀ ਜਾ ਕੇ ਕਹਿੰਦੇ ਇੱਟ ਮਾਰੇ ਸਿਰ 'ਚ।
ਨਮਕ ਭੁੱਕਦੇ ਤੇਰੇ ਤੇ ਐਂ ਕਰਕੇ। ਉਹ ਗੁਆਂਢ ਚ ਨਹੀਂ ਲੜੀਦਾ ਹੁੰਦਾ ਇਹ ਗੱਲ ਦਾ ਧਿਆਨ
ਕਈ ਹੁੰਦੇ ਆ
ਹਾਂ ਮਤਲਬ ਕਿ ਲੜਿਆ ਤਾਂ ਕਾਹਨੂੰ ਵੀ ਜੀ ਤਾਂ ਕਰਦਾ ਹੁੰਦਾ ਨਾ।
ਰੱਖ। ਹਾਂ।
ਉਹ ਸਾਰਾ ਕੁਝ ਸਾਰਾ ਕੁਝ ਅੱਗ ਹੀ ਕੱਢਣ ਲਈ ਜਾਂਦੇ
ਅੱਗ ਹੀ ਕੱਢ ਅੱਗ ਹੀ ਕੱਢਣ ਲਈ ਜੰਮਿਆ ਬਾਪੂ ਨੇ ਆਪਾਂ ਨੂੰ। ਅੱਗ ਹੀ ਕੱਢਣੀ ਹੈ ਜ਼ਿੰਦਗੀ 'ਚ।
ਮਤਲਬ ਪਾਣੀ ਦਾ ਪਹਿਲਾਂ।
ਇੱਧਰ ਹੁਣ ਕੁੜੀਆਂ ਨਾਲ ਵੀ ਗੱਲਾਂ ਬਾਤਾਂ ਕਰ ਲਈ।
ਸਤਿ ਸ਼੍ਰੀ ਅਕਾਲ ਜੀ।
ਆਹਾਹਾ। ਉਹਨੂੰ ਵੀ ਸਕੂਨ ਮਿਲਿਆ ਦੇਖੋ ਉਧਰ। ਮੈਨੂੰ ਤਾਂ ਮਿਲਣਾ ਸੀ ਮਿਲਣਾ ਸੀ। ਨਹੀਂ ਚੱਲ ਵਧੀਆ ਗੱਲ ਹੈ, ਸਤਿ ਸ਼੍ਰੀ ਅਕਾਲ ਬਲੇ ਸਤਿ ਸ਼੍ਰੀ ਅਕਾਲ ਭੈਣ ਮੇਰੇ ਨਾਮ ਕੀ ਹੈ ਜੀ?
ਅਮਨਪ੍ਰੀਤ ਕੌਰ ਅਮਨਪ੍ਰੀਤ ਕੌਰ।
ਵੱਡੇ ਵੀਰੇ ਮੇਰਾ ਭਰਾ ਸ਼ਾਂਤੀ। ਅਮਨਪ੍ਰੀਤ ਕੌਰ ਤੁਹਾਡਾ ਨਾਮ ਹੈ ਜੀ।
ਹਾਂਜੀ।
ਕਿੰਨੇ ਸਮੇਂ ਤੋਂ ਪੀਟੀ ਕਰਦੇ ਹੋ ਜਾਂ Ielts ਕਰਦੇ ਹੋ ਜੀ?
ਮੇਰਾ ਫਸਟ ਮੰਥ ਹੀ ਹੈ ਜੀ।
ਹੂੰ ਪਹਿਲਾ ਮਹੀਨਾ ਜੀ।
ਹਾਂਜੀ।
ਕਿੰਨਾ ਕੁ ਟਾਈਮ ਲਾਉਣ ਦੀ ਸਲਾਹ ਹੋਈ ਹੋਈ ਹੈ ਜੀ? ਵੀ ਇੰਨਾ ਤਾਂ ਲਾਉਣਾ ਹੀ ਲਾਉਣਾ ਜੀ।
ਕੱਲ੍ਹ ਤਾਂ ਜੀ ਕਰਦਾ ਸੀ ਛੱਡ ਦੀਏ ਵਿੱਚ ਹੀ।
ਹੂੰ।
ਔਖੀ ਲੱਗਦੀ ਹੈ ਜੀ ਹਜੇ ਤਾਂ।
ਹਜੇ ਔਖੀ ਲੱਗਦੀ ਜੀ। ਫਿਰ ਸਟਾਰਟਿੰਗ ਹੈ ਨਾ ਜੀ ਹਜੇ ਥੋੜ੍ਹੀ ਥੋੜ੍ਹੀ ਉਹਦੇ ਕਰਕੇ ਵੀ ਹੋ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ।
ਕੀ ਸੋਚਿਆ ਕਿ ਅਭੀ ਯਾਰ ਆਹ ਕੰਟਰੀ ਮੈਂ ਪੱਕਾ ਜਾਣਾ ਹੀ ਜਾਣਾ ਜੀ?
australia.
australia ਜੀ। ਕੀ ਕਰੋਗੇ australia ਜਾ ਕੇ?
ਕੰਮ।
ਕਿਹੜੇ ਕੰਮ ਤੇ ਲੱਗਣਾ ਬੋਲੋ ਭੱਠੇ ਤੇ ਲਵਾਈਏ ਜਾਂ ਸੈਲਰ ਤੇ ਲਵਾਈਏ?
ਨਾ ਜੀ ਵਧੀਆ ਕਰਾਂਗੇ ਬੇਕਰੀ ਵਗੈਰਾ ਦਾ ਹੀ ਕਰਾਂਗੇ।
ਹਾਂ ਮਤਲਬ ਕੁੜੀ ਪਹਿਲਾਂ ਸੋਚ ਕੇ ਚੱਲੀ ਹੈ ਜੀ।
ਹਾਂਜੀ।
ਕਿਉਂਕਿ ਕਈ ਵਾਰੀ ਕਹਿ ਜਾਂਦੇ ਨਾ ਵੀ ਕੁੜੀਆਂ ਸੋਚਦੀਆਂ ਸੋਚਦੀਆਂ ਨਹੀਂ ਹੁੰਦੀਆਂ ਜੀ।
ਨਹੀਂ ਕਿਉਂ ਨਹੀਂ ਸੋਚ ਸਕਦੀਆਂ ਬਿਲਕੁਲ ਸੋਚ ਹਾਂਜੀ ਹਾਂ।
ਅੱਛਾ ਕੁੜੀਆਂ ਸੋਚ ਕੇ ਜਾਂਦੀਆਂ ਨੇ ਜੀ ਤੇ ਮੁੰਡੇ ਜੀ?
ਮੁੰਡਿਆਂ ਦਾ ਪਤਾ ਨਹੀਂ ਜੀ ਆਪਾਂ ਦੂਰ ਰਹੀਦਾ।
ਅਹ, ਨਹੀਂ ਚੰਗੀ ਗੱਲ ਹੈ ਭੈਣ ਮੇਰੇ ਦੂਰ ਹੀ ਰਹੀ। ਵਿੱਚ ਵਿੱਚ ਹਰਾਮੀ ਬਹੁਤ ਬੈਠੇ ਆ। ਉਹ ਵੈਸੇ ਕਿਉਂ ਗਿਆ ਸੀ ਇੱਧਰ ਤਾਂ ਐ ਗੱਲਾਂ ਬਾਤਾਂ ਕਰਦੇ ਕਰਦੇ ਐ ਨੂੰ ਹੋ ਜਾਂਦਾ ਮੂੰਹ। ਤੇ ਘਰੇ ਪਰਿਵਾਰ ਚ ਕੌਣ ਕੌਣ ਭੈਣ ਮੇਰੀ?
ਮੰਮੀ ਪਾਪਾ।
ਮੰਮੀ ਤੇ ਪਾਪਾ ਜੀ। ਕਿਹਦੇ ਨਾਲ ਸਭ ਤੋਂ ਵੱਧ ਵਧੀਆ ਬੌਂਡਿੰਗ ਬਣਦੀ ਹੈ?
ਹਾਂਜੀ। ਪਾਪਾ ਨਾਲ।
ਮੰਮੀ ਨਾਲ ਕਿਉਂ ਨਹੀਂ ਬਣਦੀ ਜੀ?
ਮੰਮੀ ਮੰਮੀ ਕੰਮ ਨੂੰ ਕਹਿੰਦੀ ਆ।
ਹੈਂ ਇਹ ਲਾਊ ਬਾਹਰ ਜਾ ਕੇ ਅਸਲੀ ਪਿਓਰ ਲੱਲਰ ਆ। ਅੱਛਾ, ਤੁਸੀਂ ਕੰਮ ਤੋਂ ਟਲਦੇ ਹੋ ਜੀ?
ਹਾਂਜੀ।
ਕਿਉਂ ਟਲਦੇ ਹੋ ਵੀ ਕੰਮ ਕਿਉਂ ਨਹੀਂ ਕਰਕੇ ਰਾਜੀ ਮਰਨੀ ਹੈ?
ਔਖਾ ਲੱਗਦਾ ਜੀ, ਔਖਾ ਲੱਗਦਾ।
ਹੂੰ ਕੰਮ ਕਰਨਾ ਔਖਾ ਲੱਗਦਾ ਹੈ। ਫਿਰ ਬਾਹਰੇ ਤੈਨੂੰ ਕਿਹੜਾ ਕਹੂਗਾ ਵੀ ਪੰਜਾਬ ਦੀ ਰਾਣੀ ਹੈ, ਕੁਰਸੀ ਲਵਾਓ ਓਏ।
ਉਹਦਾ ਤਾਂ ਸਿਰ ਤੇ ਪਊ ਫਿਰ ਕਰਨਾ ਹੀ ਪੈਣਾ ਨਾ।
ਅੱਛਾ, ਤੁਸੀਂ ਚਾਹੁੰਦੇ ਹੋ ਇਹ ਇਹ ਪ- ਇਹ ਉਹ ਭੂਤ ਨੇ ਇੱਕ ਤਾਂ ਕਹਿੰਦੇ ਵੀ ਲੱਤਾਂ ਵਾਲੇ ਵੀ ਜਦੋਂ ਗਲ ਫਰਾ ਆ ਗਿਆ ਫੇਰ ਹੀ ਕੰਮ ਕਰਨਾ ਜੀ। ਫਿਰ ਪਹਿਲਾਂ ਕਿਉਂ ਨਹੀਂ ਕਰਦੇ ਜੀ? ਉਰੋਂ ਸੁਭਾਅ ਪਾਉਂਗੇ ਫੇਰ ਹੀ ਦੇਖੋ ਉੱਥੇ ਸੁਭਾਅ ਪਊਗਾ ਨਾ ਜੀ।
ਉਰੇ ਮੰਮੀ ਦੇ ਸਿਰ ਤੇ ਸਰਦਾ ਨਾ।
ਹਾਂ, ਇਹ ਚੱਕਰ ਹੈ ਜੀ।
ਹਾਂਜੀ।
ਮੰਮੀ ਤੇ ਉਰੇ ਸਿਰ ਤੇ ਸਰਦਾ ਜੀ, ਉੱਥੇ ਫਿਰ?
ਉੱਥੇ ਉੱਥੇ ਕਰਾਂਗੇ ਜ਼ਰੂਰ ਕਰਾਂਗੇ।
ਉੱਥੇ ਉੱਥੇ ਫਿਰ ਤੁਸੀਂ ਕੰਮ ਕੀ ਕਿਹਾ ਸੀ ਵੀ ਕੀ ਕਰੋਗੇ ਉੱਥੇ ਆ ਕੇ?
ਬੇਕਰੀ ਵਗੈਰਾ ਦਾ।
ਉਰੇ ਸਿੱਖਦੇ ਹੋ ਜੀ?
ਨਹੀਂ ਹਜੇ Ielts ਤਾਂ ਨਿਕਲਦੇ ਨਾ ਪਹਿਲਾਂ।
ਹਾਂ, ਇਹਦਾ ਮੈਂ ਹਿਸਾਬ ਲਾ ਲੈਦਾ ਵੀ ਗੇਅਰ ਬੈਕ ਪੈਂਦਾ ਐਲ ਚ ਅੜਦਾ ਜੀ ਕੰਮ ਥੋੜਾ ਥੋੜਾ ਹੈ ਜੀ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਜ਼ਰੂਰ ਨਿਕਲੂਗੀ ਯਾਰ ਤੁਹਾਡੀ ਜੀ ਹੈਂ।
ਹਾਂਜੀ।
ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਧੰਨਵਾਦ।
ਕੋਈ ਮੰਮੀ ਨੂੰ ਜੀ ਜਿਹੜੀ ਕੰਮ ਕਰਾਉਂਦੀ ਹੈ ਜੀ?
ਨਹੀਂ ਬਸ। ਨਹੀਂ ਬਸ ਜੀ ਘਰੇ ਗਾਲਾਂ ਪੈਣਗੀਆਂ।
ਮੰਮੀ ਨੂੰ ਨਹੀਂ ਨਹੀਂ, ਕੜਾ ਮੜਾ ਕਹਿ ਦੋ ਵੀ ਮੰਮੀ ਵੀ ਰਹਿਣ ਦੇ, ਨਾ ਕਰਾਇਆ ਕਰ ਕੰਮ, ਤਰਸ ਖਾ ਮੇਰੇ ਤੇ।
ਉਹ ਤਾਂ ਵੈਲੀ ਬਹੁਤ ਖਾਂਦੇ ਆ।
ਹਾਂ, ਡੈਡੀ?
ਹਾਂਜੀ। ਡੈਡੀ ਤਾਂ ਬਹੁਤ ਪਿਆਰ ਕਰਦੇ ਆ ਬਹੁਤ ਜ਼ਿਆਦਾ।
ਡੈਡੀ ਤੁਹਾਡੇ ਪਿਆਰ ਕਰਦੇ, ਮੰਮੀ ਥੋੜੀ ਤਰਸ ਖਾਂਦੀ ਤੁਹਾਡੇ ਤੇ ਜੀ ਹੈਂ। ਚਲੋ ਜ਼ਰੂਰ ਤਰਸ ਤੇ ਤੁਹਾਡਾ ਪਿਆਰ ਬਣਾ ਰਹੇ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਭੈਣ ਮੇਰੀ, thank you so much. ਸਤਿ ਸ਼੍ਰੀ ਅਕਾਲ ਜੀ। ਐ ਨਹੀਂ ਮਾੜੀ ਹਾਸੀ ਵੱਡੇ ਵੀਰੇ, ਸ਼ਾਂਤੀ। ਨਾਮ ਕੀ ਹੈ ਜੀ?
ਕੋਮਲਪ੍ਰੀਤ ਕੌਰ।
ਕੋਮਲ ਪ੍ਰੀਤ ਕੌਰ ਜੀ।
ਪ੍ਰੀਤ ਕੌਰ।
ਕੀ ਕਰਦੇ ਹੋ?
ਪੀਟੀ।
ਉਹ ਵੈਸੇ ਕੀ ਕਰਦੇ ਹੋ ਓਵਰਆਲ ਜ਼ਿੰਦਗੀ ਦੇ ਵਿੱਚ ਜੀ?
ਚੱਲੀ ਜਾਂਦਾ ਬਸ।
ਕੀ ਚੱਲੀ ਜਾਂਦਾ ਕੁਛ ਜੀ? ਅਜੀਬ ਕੱਢਣੀ ਚੱਲੀ ਜਾਂਦੀ ਜੀ ਹੈਂ? ਆ ਸ਼ੌਂਕ ਕੀ ਕੀ ਹੈ ਮਹਾਰਾਜ?
ਓਏ।
ਕੀ ਜੀ?
ਕੁਛ ਨਹੀਂ।
ਕੋਈ ਸ਼ੌਂਕ ਨਹੀਂ ਹੈਗਾ ਜੀ। ਕੀ ਗੱਲ ਹੋ ਗਈ, ਇੰਨੇ ਸ਼ੌਂਕ ਟਾਈਮ ਨਾਲ ਕਿਉਂ ਮਰ ਗਏ ਤੁਹਾਡੇ ਜੀ?
ਨਹੀਂ ਹੈਗੇ ਨੇ ਸ਼ੌਂਕ ਤਾਂ।
ਫਿਰ ਪਹਿਲਾਂ ਮੈਂ ਕੀ ਪੁੱਛਿਆ ਸੀ ਜੀ?
ਵੀ ਸ਼ੌਂਕੀ ਨੇ।
ਫਿਰ ਉਹੀ ਪੁੱਛ ਰਿਹਾ ਹੁਣ ਵੀ ਜੀ। ਕੀ ਕੀ ਸ਼ੌਂਕ ਹੈ ਜੀ?
ਹੁਣ ਬੋਲਣਾ ਨਹੀਂ।
ਹੈ ਜੀ? ਕੰਨ 'ਚ ਦੱਸ ਦਿਓ, ਕੋਈ ਚੱਕਰ ਨਹੀਂ, ਮੈਂ ਪਰਾਂ ਕਰ ਲੈਂਦਾ ਜੀ। ਚਲੋ ਮੰਮੀ ਦਾ ਨਾਂ ਦੱਸ ਦਿਓ ਕੀ ਹੈ ਜੀ?
ਹਰਜੀਤ ਕੌਰ।
ਡੈਡੀ ਦਾ ਜੀ?
ਇੰਦਰਜੀਤ ਸਿੰਘ।
ਤੁਹਾਡਾ ਜੀ?
ਕੋਮਲਪ੍ਰੀਤ।
ਵੈਰੀ ਗੁੱਡ ਜੀ। ਡੈਡੀ ਕੀ ਸੋਚਦਾ ਵੀ ਕੁੜੀ ਨੂੰ ਕੀ ਕਰਾਉਣਾ ਸੀਗਾ?
ਹੁਣ ਤਾਂ ਨਰਸਿੰਗ ਦਾ ਕਹਿ ਰਹੇ ਨੇ ਵੀ ਨਰਸਿੰਗ ਕਰਾ ਕੇ ਫਿਰ ਬਾਹਰ ਭੇਜਾਂ।
ਮੰਮੀ ਕੀ ਸੋਚਦੀ ਹੈ ਜੀ?
ਜਿਹੜਾ ਕੁਛ ਡੈਡੀ ਸੋਚਦੇ ਨੇ।
ਮੰਮੀ ਡੈਡੀ ਤੁਹਾਡੇ ਇਕੱਠਾ ਸੋਚਦੇ ਜੀ। ਤੁਸੀਂ ਕੀ ਸੋਚਦੇ ਹੋ ਜੀ?
ਆਹੀ ਕੁਛ ਵੀ ਕੋਰਸ ਕਰਕੇ ਬਾਹਰ ਜਾਣਾ।
ਹੂੰ ਐਸ ਕਰਕੇ ਬਾਹਰ ਜਾਣਾ ਜੀ।
ਪੀਟੀ।
ਡਾਕਟਰ ਬਣਨਾ ਚਾਹੁੰਦੇ ਹੋ ਜੀ। ਕੀ ਸੋਚਿਆ ਵੀ ਯਾਰ ਡਾਕਟਰ ਬਣ ਕੇ ਮੈਂ ਆਹ ਬੰਦੇ ਦਾ ਇਲਾਜ ਪੱਕਾ ਕਰਿਆ ਕਰੂੰਗੀ ਜੀ? ਵੀ ਹੁੰਦਾ ਨਹੀਂ ਵੀ ਜੇ ਆਹ ਮੇਰੀ ਫਰੈਂਡ ਆ ਗਈ ਤਾਂ ਲੱਤ ਜੰਮੀ ਨਹੀਂ ਕਰਦੀ, ਕੁਛ ਮਰਜ਼ੀ ਹੋ ਜੇ ਜੀ।
ਨਹੀਂ ਨਹੀਂ।
ਹੂੰ
ਸਮਾਜ ਦੀ ਸੇਵਾ ਤਾਂ ਕਰਨੀ ਪੈਂਦੀ।
ਅੱਛਾ, ਇਹ ਨੇ ਅਸਲੀ ਡਾਕਟਰ ਜਿਹੜੇ ਫ੍ਰੀ ਚ ਕਰਿਆ ਕਰੋਗੇ ਸਮਾਜ ਦੀ ਸੇਵਾ ਜੀ ਫਿਰ?
ਜਿਵੇਂ ਦੀ ਹੋਈ ਉਵੇਂ ਕਰਦਾ।
ਇਹ ਪ- ਇਹ ਪਤਾ ਫ੍ਰੀ ਦੀ ਧੱਕ ਪਾ ਰਹੀ ਹੈ, ਹੋਰ ਕੁਛ ਨਹੀਂ।
ਆਹੀ ਫਰਕ ਆ ਮੁੰਡੇ ਕੁੜੀਆਂ 'ਚ ਬਸ।
I have got an informative picture in front of me. Let me have a closer look by looking more closely. There are some numbers, words and colors in this picture, such as numbers are 1, 2, 3, 4 and 5. The colors are black and white and the words are fans, cameras and CCTVs. Overall, it is very informative picture.
ਕਿੰਨੇ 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 ਬੈਂਡ ਵਾਲੀ ਹੈ?
10 ਕੁ ਨੰਬਰਾਂ ਦੀ ਆ ਬਸ।
10 ਕੁ ਨੰਬਰਾਂ ਦੀ। ਲੈ ਕਰ 90 ਨੰਬਰ ਪੂਰੇ ਯਾਰ।
ਹੈਂ? ਮੇਰਾ ਤਾਂ ਹੱਥ ਤੰਗ ਆ। ਮੇਰਾ ਤਾਂ ਤੰਗ ਆ।
There is a very beautiful picture in front of me. Let me have a closer look. Let's start with the heading. The heading is there are various words, numbers and colors. The words are apply visa from us and get. The numbers are 1, 2, 3, 4. The colors are red, yellow, blue, black. Overall, this is an informative picture.
ਕਿੰਨੇ ਨੰਬਰ ਵਾਲੀ ਹੈ?
ਬੇੜਾ ਕਰਤਾ।
ਆ ਵੀ ਆਉਂਦਾ ਹੁੰਦਾ ਪਿੱਛੇ ਸਪੀਕਿੰਗ ਤੋਂ ਬਾਅਦ। ਇਹ ਵੀ ਸੁਰ ਚਲੋ ਨਾਲ ਜ਼ਰੂਰੀ ਨੇ। ਕਿੰਨੇ ਨੰਬਰਾਂ ਦੀ ਸੀ ਬਾਈ?
ਸਹੀ ਦੱਸਾਂ ਨੌ ਕੁ ਨੰਬਰਾਂ ਦੀ ਸੀ। ਬਹੁਤ ਤੇਜ਼ ਬੋਲ ਰਿਹਾ ਸੀ।
14 ਚੋਂ ਦੇਖ ਥੱਲੇ ਹੀ ਪਾ ਗਿਆ ਕੰਮ। ਓਏ ਪੀਸੀ ਕਿਹੜਾ ਲਿਆ ਜੀ ਆ ਤੁਹਾਡਾ? ਸਰ ਕੀ ਤੋਂ ਬੁਲਾਈ ਤੁਹਾਡੇ ਸਾਹਮਣੇ ਜੀ?
ਰੀਤਿਕਾ।
ਰਿਤਿਕਾ ਜੀ। ਲਿਹਾਜ਼ ਪੱਕੀ ਹੈ।
ਪੱਕੀ ਲੈ ਆਇਆ ਤਾਂ ਸਾਡੀ ਇੱਜ਼ਤ ਰੱਖ ਰਿਹਾ ਸਾਨੂੰ ਪਤਾ ਹੈ ਸਾਡੇ ਹਾਲ ਮਾੜੇ ਨੇ।
ਅੱਛਾ ਇੱਜ਼ਤ ਰੱਖ ਰਹੇ ਜੀ।
ਸਾਡੇ ਹਾਲ ਮਾੜੇ ਨੇ।
ਤੁਸੀਂ ਐ ਵੀ ਸਰ ਵੀ ਹੁਣ ਰਿਤਿਕਾ ਕਣੀ ਬਾਗੇ। ਚਲੋ ਪਹਿਲਾਂ ਰਿਤਿਕਾ ਕੋਲ ਚੱਲਦੇ ਆ ਮਿੱਤਰੋ। ਲੈ ਰਿਤਿਕਾ ਦੇ ਨਾਮ ਦੀ ਪਹਿਲਾਂ ਤਾੜੀ ਲਾ ਦਿਓ। ਫੜੋ ਜੀ। ਰਿਤਿਕਾ ਤੁਸੀਂ ਤਾੜੀਆਂ ਮਾਰ ਰਿਤਿਕਾ ਨੇ ਸਮਾਈਲ ਮਾਰੀ ਐ। ਬਟ ਇਹੋ ਜੀ ਸਮਾਈਲ ਮਾਰੀ ਮੈਂ ਨੇੜੇ ਤੇੜੇ ਦੇ ਪੰਛੀ ਮਰ ਸਕਦੇ ਆ। ਮਜ਼ਾਕ ਕਰਦੇ ਮਿੱਤਰੋ। ਸੋ ਹੁਣ ਸਾਡੇ ਨਾਲ ਹੈ ਜੀ ਕੁੜੀ ਰਿਤਿਕਾ ਤੇ ਮੇਲਾ ਮੇਲੀਆਂ ਦਾ ਕਰਾਉਣ ਲੱਗੇ ਹੋਰ ਪਾਸੇ ਬਾਗੇ ਸੀ। ਤੇ ਤੁਸੀਂ ਮੈਮ ਠੀਕ ਹੈ ਜੀ ਮੇਲ ਸੁਣਾਉਣੀ ਹੈ ਜੀ ਇੱਧਰ ਦੇਖ ਕੇ ਜੀ ਪੂਰੇ ਕੌਨਫੀਡੈਂਸ ਨਾਲ ਜੀ। ਚਲੋ ਜੀ।
I have an informative picture in front of me. Let me have a closer look by looking more closely. I can see various trends are emerging out in this picture. This picture shows the different images. There are various colors, numbers, and images. The colors are 1, 2, 3, 4, and the colors are black and white. Black color represent the background and the white color represent the keyword. Overall, this is very informative picture.
ਹੂੰ ਠੀਕ ਜੀ। ਕਿੰਨੇ ਨੰਬਰ ਵਾਲੀ ਸੀ ਭਾਈ? ਕਿੰਨੇ ਨੰਬਰ ਵਾਲੀ ਸੀ? ਕੱਲਾ ਬਸ ਓਵਰਆਲ ਦੱਸ ਦੇ ਵੀ ਬੈਂਡ ਆ ਜਾਣਗੇ ਜਾਂ ਨਹੀਂ ਆਉਂਦੇ?
ਆ ਜਾਣਗੇ।
ਇਹ ਮੈਨੂੰ ਲੱਗਦਾ ਡਿਪਰੈਸ਼ਨ ਚ ਲੱਗਦਾ ਮੈਨੂੰ ਕਿਸੇ ਨਾ ਕਿਸੇ ਨਾਮ ਕੀ ਹੈ ਜੀ?
ਰੋਜ਼ੀ ਸਰ। ਰੋਜ਼ੀ।
ਰੋਜ਼ੀ।
ਹਾਂਜੀ।
ਰੋਜ਼ੀ ਮੈਮ ਕੀ ਸੋਚਿਆ ਕੀ ਹੈ ਲਾਈਫ ਦੇ ਵਿੱਚ?
ਸਰ ਸੋਚਿਆ ਤਾਂ ਇਹੀ ਹੈ ਫੋਰਨ ਜਾਣਾ ਹੈ।
ਫੌਰਨ ਹੱਸ ਕੇ ਜਾਣਾ ਜੀ ਹੈਂ?
ਹਾਂਜੀ।
ਨਹੀਂ ਚੰਗੀ ਗੱਲ ਹੱਸ ਕੇ ਜਾਇਓ ਜੀ।
ਸਰ
ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਰੂਟੀਨ ਆਉਣ ਤੋਂ ਪ੍ਰੋਪਰ ਜੀ।
ਸਰ ਪਹਿਲਾਂ ਤਾਂ ਮੈਂ ਉੱਠਦੀ ਸਾਢੇ ਅੱਠ ਵਜੇ ਹਾਂ।
ਹੂੰ।
ਉਦੋਂ ਬਾਅਦ ਫਿਰ ਕਲਾਸ ਲਈ ਤਿਆਰ ਹੋ ਕੇ ਆਉਂਦੀ ਹਾਂ।
ਹੂੰ।
ਫਿਰ ਸਾਢੇ ਤਿੰਨ ਵਜੇ ਜਾਈਦਾ ਫਿਰ ਉਦੋਂ ਬਾਅਦ ਜਾ ਕੇ ਸੌਂਦੀ ਹਾਂ।
ਹੂੰ। ਹੂੰ।
ਫਿਰ ਸ਼ਾਮ ਨੂੰ ਪੰਜ ਛੇ ਵਜੇ ਉੱਠੂੰਗੀ ਫਿਰ ਪੜੂੰਗੀ।
ਹੂੰ।
ਫਿਰ ਉਦੋਂ ਬਾਅਦ ਫਿਰ ਫੋਨ ਚਲਾਉਂਦੀ ਹਾਂ।
ਹੂੰ।
ਕੰਮ ਕੋਈ ਨਹੀਂ ਕਰਦੀ ਘਰ ਦੇ।
ਜਿਹੜੀ ਮੇਨ ਗੱਲ ਸੀ ਲਾਸਟ ਤੇ ਦੱਸੀ ਹੈ ਪਹਿਲਾਂ ਪੂਰੀ ਸੋਹਣੀ ਸੋਹਣੀ ਵੀ ਆਪਦੀ ਵਿਸ਼ੇਸ਼ਤਾ ਦੱਸੀ ਗਏ ਲਾਸਟ ਤੇ ਥੋੜੀਆਂ ਹਾਨੀਆਂ ਆ ਗਈਆਂ ਜੀ। ਕੰਮ ਕਿਉਂ ਨਹੀਂ ਕਰਦੇ? ਘਰ ਦੇ ਟੋਕਦੇ ਨਹੀਂ ਕਿ ਵੀ ਕੁੜੀ ਕੰਮ ਨਹੀਂ ਕਰ ਕਿਉਂ ਨਹੀਂ ਕਰਦੇ ਘਰੇ ਕੰਮ ਜੀ?
ਨਹੀਂ ਸਰ। ਨਹੀਂ ਮੇਰੇ ਮੰਮਾ ਦੀ ਮੈਂ ਲਾਡਲੀ ਹਾਂ।
ਅੱਛਾ ਤੁਸੀਂ ਲਾਡਲੇ ਜੀ। ਮਤਲਬ ਜਿਹੜੇ ਲਾਡਲੇ ਕੁੜੀ ਤੋਂ ਕੰਮ ਨਹੀਂ ਕਰਾਉਂਦੇ ਜੀ।
ਹਾਂਜੀ। ਨਹੀਂ ਸਰ।
ਤੂੰ ਹੈਗਾ ਵੀ ਘਰੇ ਲਾਡਲਾ?
ਬਾਹਲਾ ਲਾਡਲਾ
ਆ ਫੜਾਈ ਮਾੜਾ ਜਿਹਾ। ਤੈਨੂੰ ਕੰਮ ਕਰਾਉਂਦੇ ਜਾਂ ਨਹੀਂ ਕਰਾਉਂਦੇ?
ਬਈਆਂ ਵਾਂਗ ਕੰਮ ਕਰਾਉਂਦੇ ਨੇ।
ਇੱਥੇ ਕੰਮ ਆਪੋਜ਼ਿਟ ਆ ਮਿੱਤਰੋ। ਤੁਸੀਂ ਲਾਡਲੇ ਹੋ ਜੀ?
ਹਾਂਜੀ।
ਤੁਹਾਨੂੰ ਕੰਮ ਤਾਂ ਨਹੀਂ ਕਰਾਉਂਦੇ ਜੀ?
ਨੋ ਸਰ।
ਤੁਸੀਂ ਵੀ ਲਾਡਲੇ ਨਾ ਬਾਈ?
ਬਹੁਤ ਲਾਡਲਾ ਬਾਈ।
ਕਿੰਨਾ ਕੰਮ ਕਰਾਉਂਦੇ ਆ ਜੀ?
ਟਿਕਣ ਨਹੀਂ ਦਿੰਦੇ ਆ ਲਾਲਾ ਸਾਹਿਬ।
ਇੱਥੇ ਆਪੋਜ਼ਿਟ ਹੈ ਕੰਮ। ਅਹ ਜੇ ਆਪਾਂ ਦੇਖੀਏ ਵੀ ਜ਼ਿਆਦਾਤਰ ਜੇ ਆਪਾਂ ਕਹਿੰਦੇ ਨੇ ਵੀ ਕੁੜੀਆਂ ਪਿੱਛੇ ਰਹਿ ਗਈਆਂ ਜੀ ਕੁੜੀਆਂ ਨੂੰ ਵਧਾਓ ਕੁੜੀਆਂ ਨੂੰ ਬਚਾਓ ਕਹਿੰਦੇ ਹੁੰਦੇ ਆ। ਤੇਰੇ ਹਿਸਾਬ ਨਾਲ ਹੁਣ ਕਿਹਨਾਂ ਨੂੰ ਬਚਾਉਣ ਦੀ ਜ਼ਿਆਦਾ ਲੋੜ ਹੈ?
ਮੁੰਡਿਆਂ ਨੂੰ ਬਚਾਉਣ ਦੀ ਲੋੜ ਹੈ।
ਮੁੰਡਿਆਂ ਨੂੰ ਬਚਾਓ ਜੀ ਕੁੜੀਆਂ ਦਾ ਕੁੜੀਆਂ ਕਿਹੜੇ ਪਾਸੇ ਬਚਾਈਏ
ਦੇਖ ਕੇ ਬੋਲੀ ਓਏ।
ਕੁੜੀਆਂ ਕਿਹੜੇ ਪਾਸਿਓਂ ਬਚਾਈਏ ਜੀ ਆਪਾਂ?
ਹਾਂ ਉਹ ਪਹਿਲਾਂ ਕਹਿੰਦੇ ਨਹੀਂ ਹੁੰਦੇ ਸੀ ਧੀ ਬਚਾਓ।
ਇੱਧਰ ਮੁੰਡਿਆਂ ਦਾ ਮਰਨਾ ਜੀ ਇਸ ਦੇ ਟਾਈਮ 'ਚ।
ਕਿਉਂ ਕੀ ਗੱਲ ਹੋ ਗਈ?
ਮੁੰਡਿਆਂ ਨੂੰ ਪੁੱਛਦਾ ਕੌਣ ਹੈ ਇਸ ਟਾਈਮ ਕਿਹੜਾ ਪੁੱਛਦਾ ਮੁੰਡਿਆਂ ਨੂੰ? ਸਾਰੇ ਕਹਿਣਗੇ ਇਹਦਾ ਲੋਫਰ ਹੈ।
ਮੇਰੀ ਗੱਲ ਸੁਣੋ ਜੀ ਆਪਾਂ ਕਹਿੰਦੇ ਵੀ ਹਨਾ ਮੁੰਡਿਆਂ ਮੁੰਡਿਆਂ ਜ਼ਰੂਰੀ ਹੈ, ਮੁੰਡੇ ਨੂੰ ਪੁੱਛਦਾ ਕੌਣ ਹੈ? ਜੇ ਮੁੰਡੇ ਮੇਰੀ ਗੱਲ ਸੁਣੋ ਜਿਵੇਂ ਵਿਆਹ ਕਰਾਉਣਾ ਮੁੰਡੇ ਨੇ ਜੇ ਮੁੰਡੇ ਦੇ ਕੋਈ ਜਾਇਦਾਦ ਨਹੀਂ ਹੋਊ ਕੋਈ ਵਿਆਹ ਨਹੀਂ ਕਰਦਾ। ਕੁੜੀ ਨੂੰ ਕੋਈ ਨਹੀਂ ਪੁੱਛਦਾ ਹੈਗੀ ਹੈ ਕੁੜੀ ਬਸ ਠੀਕ ਹੈ ਵਿਆਹ ਕਰ ਦੋ।
ਹੂੰ
ਮੁੰ- ਮੁੰਡੇ ਵਾਸਤੇ ਰਿਸ਼ਤਾ ਦੇਖਾਂਗੇ ਕਹਿਣਗੇ ਕੀ ਕੰਮ ਕਰਦਾ?
ਲਿਆਓ ਬਈ ਮੁੰਡਾ।
ਕੁਛ ਜੇ ਨਹੀਂ ਕੰਮ ਕਰਦਾ ਅਸੀਂ ਨਹੀਂ ਕਰਦੇ ਰਿਸ਼ਤਾ। ਕਿਉਂ ਨਹੀਂ ਕਰਦੇ? ਮੁੰਡਾ ਤਾਂ ਮੁੰਡਾ ਹੀ ਹੈ। ਕੁੜੀ ਕੁੜੀ ਕੋਈ ਕੰਮ ਕਰਦੀ ਨਹੀਂ ਕਰਦੀ। ਕੋਈ ਚੱਕਰ ਨਹੀਂ ਕੋਈ ਚੱਕ ਕੋਈ ਚੱਕਰ ਨਹੀਂ ਵਿਆਹ ਦੋ ਕੋਈ
ਕਿੰਨੇ ਪੈਸੇ ਧਰਦਾ ਹੀ ਬੱਟ ਤੇ ਮਹੀਨੇ ਦੇ ਐਂ ਪੁੱਛਦੇ ਹੁਣ ਤਾਂ
ਮੈਮ ਇੱਕ ਇੱਕ ਗੱਲ ਕਹੀਏ ਜੀ। ਕਹਿੰਦੇ ਵੀ ਵੀ ਜ਼ਿਆਦਾਤਰ ਜਦੋਂ ਵਿਆਹ ਸ਼ਾਦੀਆਂ ਹੁੰਦੀ ਹੈ ਨਾ ਜੀ ਵੀ ਮੁੰਡੇ ਦੀ ਹਰ ਇੱਕ ਚੀਜ਼ ਦੇਖੀ ਜਾਂਦੀ ਵੀ ਮੁੰਡੇ ਕੋਲ ਜ਼ਮੀਨ ਜਾਇਦਾਦ ਕਿੰਨੀ ਆ ਨਾ ਮੁੰਡਾ ਕੀ ਕਰਦਾ ਕੀ ਨਹੀਂ ਕਰਦਾ ਵੀ ਇਹ ਚੀਜ਼ ਕੁੜੀ ਦੀ ਨਹੀਂ ਦੇਖੀ ਜਾਂਦੀ ਜੀ। ਇਹ ਕਿੰਨੀ ਗੱਲ ਸੱਚਾਈ ਹੈ ਜੀ?
ਸਰ ਮੈਨੂੰ ਤਾਂ ਨਹੀਂ ਲੱਗਦਾ ਵੀ ਐਵੇਂ ਦੇਖਦੇ ਆ ਪਰ ਸਾਡੇ ਘਰ 'ਚ ਨਹੀਂ ਦੇਖਦੇ ਐਵੇਂ ਵੀ ਕੋ
ਹੂੰ ਵੱਡੇ ਵੀਰੇ ਕੰਮ ਗੱਲ ਸੁਣਨ ਵਾਲੀ ਮੇਰਾ ਭਰਾ ਹੁਣ।
ਪਰ ਸਾਡੇ ਘਰ 'ਚ ਐਵੇਂ ਦੇਖਦੇ ਆ ਵੀ ਕੁੜੀ ਮੁੰਡੇ ਦੋਨੇ ਹੈਗੇ ਆ ਕੰਮ ਕਰਨ ਵਾਲੇ।
ਹੂੰ।
ਐਵੇਂ ਨਹੀਂ ਵੀ ਜੇ ਇਕੱਲਾ ਮੁੰਡਾ ਹੀ ਕੰਮ ਕਰਦਾ ਪਰ ਕੁੜੀ ਨਹੀਂ ਕਰਦੀ।
ਹੂੰ।
ਵੀ ਅਸੀਂ ਉਹਦੇ ਨਾਲ ਐਵੇਂ ਕਰ ਸਕਦੇ ਹਾਂ ਮੈਰਿਜ।
ਹੂੰ। ਨਾਲੇ ਇਹ ਇਹ ਚੀਜ਼ ਤੁਹਾਡੇ ਅਕੋਰਡਿੰਗ ਹੈ ਨਹੀਂ ਜੀ।
ਹਾਂਜੀ।
ਕਿਉਂਕਿ ਆਪਣੇ ਵੀ ਘਰ ਦੇ ਹੀ ਸੋਚਦੇ ਜੀ 100 ਵਾਰ ਸੋਚਦੇ ਆ ਕਿ ਸਾਡਾ ਸਾਡੀ ਵੀ ਕੁੜੀ ਆ ਕਿਸੇ ਗਲਤ ਪਾਸੇ ਨਾ ਜਾਵੇ ਜੀ।
ਜੀ ਸਾਰੀ ਗੱਲ ਹੂੰ
ਮੁੰਡੇ ਦਾ ਵੀ ਆਪਾਂ ਫਿਊਚਰ ਦੇਖਣਾ ਨਾ ਜੀ, ਇਹ ਚ ਮੈਂ ਇਹਨੂੰ ਗਲਤ ਸਮਝ ਰਿਹਾ ਜੀ ਕਿਉਂਕਿ
ਉਹੀ ਗੱਲ ਹੈ ਜੀ ਮਤਲਬ ਕਿ ਵੀ
ਹੂੰ
ਹਰੇਕ ਮਾਂ ਪਿਓ ਨੂੰ ਟੈਨਸ਼ਨ ਹੁੰਦੀ ਆ, ਆਪਣੇ ਕਿਉਂ ਕਿ ਹੈ ਨਹੀਂ
ਟੈਨਸ਼ਨ ਉਹ ਗੱਲ ਉਹ ਗੱਲ ਜਾਇਜ਼ ਹੈ ਜੀ।
ਤੇਰੀ ਗੱਲ ਵੀ ਜਾਇਜ਼ ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਵੀ ਧੀਆਂ ਭੈਣਾਂ ਵਾਲੇ ਜੀ
ਉਹ ਤਾਂ ਗੱਲ ਜਾਇਜ਼ ਹੈ ਜੀ ਮੈਂ ਮੰਨਦਾ।
ਹੂੰ।
ਮਤਲਬ ਕਿ ਜਿਹੜਾ ਮੁੰਡੇ ਹੁੰਦੇ ਨੇ ਜੇ ਉਹ ਕੋਈ ਕੰਮ ਕਾਰ ਨਹੀਂ ਕਰਦਾ ਉਹਨੂੰ ਕੌਣ ਵਿਆਹੂਗਾ?
ਹੂੰ
ਕੋਈ ਨਹੀਂ ਵਿਆਹੁੰਦਾ।
ਉਹ ਵੀ ਗੱਲ ਪੁਆਇੰਟ ਵਾਲੀ ਮੇਰਾ ਭਰਾ।
ਉਹ ਤਾਂ ਕੋਈ ਗੱਲ ਨਹੀਂ ਜੀ ਯੂਪੀ ਬਿਹਾਰ ਬੈਠਾ ਜੀ ਐਡਾ ਚੱਕਰ ਨਹੀਂ ਹੈਗਾ।
ਜੇ ਮਤਲਬ ਕਿ ਉਹ ਤਾਂ ਚਲੋ ਗੱਲ ਅੱਡ ਆ।
ਆਪਾਂ ਐਡਾ ਚੱਕਰ ਨਹੀਂ ਹੁੰਦਾ ਪਰ ਫਿਰ ਵੀ।
ਜੇ ਮੁੰਡੇ ਕੋਲ ਕੁਝ ਹੈ ਨਹੀਂ ਗਾ ਜੀ ਤਾਂ ਕਹਿੰਦੇ ਮੁੰਡੇ ਦਾ ਵਿਆਹ ਨਹੀਂ ਹੁੰਦਾ ਜੀ। ਜੇ ਕੁੜੀ ਕੋਲੇ ਕੁਝ ਨਾ ਹੋਵੇ ਤਾਂ ਕੁੜੀ ਦਾ ਵਿਆਹ ਹੋ ਜਾਂਦਾ ਜੀ। ਸਵਾਲ ਪੂਰਾ ਹੋ ਗਿਆ ਜੀ।
ਨਹੀਂ ਵੈਸੇ ਇਹ ਸਮਾਜ ਦੀ ਸੋਚ ਗਲਤ ਹੈਗੀ ਬਣਾਈ ਹੋਈ ਕਿਉਂਕਿ ਜਿਹਨੇ ਮਤਲਬ ਕਿ ਧੀ ਨੂੰ ਉਹ ਕਰਨਾ ਹੈਗਾ ਮਤਲਬ ਜਿਹੜੀ ਉਹਦੇ ਨਾਲ ਵਿਆਹੀ ਜਾਂਦੀ ਹੈਗੀ ਕੁੜੀ ਜਿਹਨੇ ਉਹਨੂੰ ਉਹ ਮਤਲਬ ਕਿ ਐਸ਼ ਕਰਾਉਣੀ ਹੈਗੀ ਉਹ ਪ੍ਰਾਈਵੇਟ ਜੋਬ 'ਤੇ ਵੀ ਕਰਵਾ ਸਕਦਾ ਹੈਗਾ।
ਹੂੰ।
ਜ਼ਰੂਰੀ ਨਹੀਂ ਹੁੰਦਾ ਵੀ ਜੇ ਮੁੰਡੇ ਕੋਲ ਜ਼ਮੀਨ ਜਾਇਦਾਦ ਹੋਊਗੀ ਤਾਂ ਹੀ ਮੁੰਡਾ ਉਹਨੂੰ ਉਹ ਕਰੂਗਾ ਤਾਂ ਹੀ ਸੁੱਖ ਦੇਊਗਾ।
ਹੂੰ
ਮੋਸਟਲੀ ਇਹ ਦੇਖਿਆ ਜਾਂਦਾ ਜਿੰਨੇ ਵੀ ਜ਼ਮੀਨ ਵਾਲੇ ਜ਼ਿਆਦਾਤਰ ਜਾਇਦਾਦ ਵਾਲੇ ਮੁੰਡੇ ਹੁੰਦੇ ਆ ਨਾ ਮੋਸਟਲੀ ਉਹ ਨਸ਼ਿਆਂ ਵਾਲੇ ਹੁੰਦੇ ਆ।
ਹੂੰ
ਜਿੰਨਾ ਘੱਟ ਜ਼ਮੀਨ ਵਾਲਾ ਜਾਂ ਨਹੀਂ ਜ਼ਮੀਨ ਵਾਲਾ ਹੁੰਦਾ ਨਾ ਮੁੰਡਾ ਉਹ ਨਸ਼ਿਆਂ ਵਾਲਾ ਨਹੀਂ ਹੋਊਗਾ ਕਦੇ ਵੀ ਬਹੁਤ ਘੱਟ ਹੁੰਦੇ ਆ।
ਹੂੰ ਤਾੜੀ ਲਾਓ ਬਈ ਬਹੁਤ ਸੋਹਣੀ ਗੱਲ ਕਹੀ।
ਵੈਸੇ ਜਿਹੜੇ ਏਰੀਏ ਤੋਂ ਵੀਰੇ ਮੈਂ ਬਿਲੋਂਗ ਕਰਦੀ ਹੈਗੀ ਮਤਲਬ ਕਿ ਮੇਰਾ ਪਿੰਡ ਸੰਗਰੂਰ ਜ਼ਿਲ੍ਹੇ 'ਚ ਹੀ ਪੈਂਦਾ ਝਲੂਰ ਪਿੰਡ ਹੈਗਾ।
ਹੂੰ।
ਮੋਸਟਲੀ ਸਾਡੇ ਏਰੀਏ 'ਚ ਇਹ ਚੀਜ਼ ਦੇਖੀ ਜਾਂਦੀ ਹੈਗੀ ਅਤੇ ਮੋਸਟਲੀ ਮਤਲਬ ਕਿ ਜਦੋਂ ਕੁੜੀ ਦਾ ਰਿਸ਼ਤਾ ਕੀਤਾ ਜਾਂਦਾ ਤਾਂ ਇੱਕ ਕਿਸਮ ਨਾਲ ਉਹ ਮੁੰਡੇ ਨੂੰ ਖਰੀਦਦੇ ਹੈਗੇ ਕੁੜੀ ਵਾਲੇ ਜਿੰਨੇ ਕਿੱਲੇ ਓਨੇ ਲੱਖ ਦਿੰਦੇ ਆ।
ਹੂੰ।
ਇਹ ਗੱਲ ਵੈਸੇ ਗਲਤ ਹੈਗੀ ਜਿੱਥੋਂ ਦੀ ਮਤਲਬ ਕਿ ਸਮਾਜ ਦੀ ਸੋਚ ਬਣਾਈ ਹੋਈ ਹੈਗੀ।
ਹੂੰ।
ਇਹ ਨਹੀਂ ਹੋਣੀ ਚਾਹੀਦੀ ਹੈਗੀ ਮੈਨੂੰ ਇਹ ਚੀਜ਼ ਬਹੁਤ ਮਤਲਬ ਕਿ ਉਹ ਲੱਗਦੀ ਹੈ।
ਹੂੰ। ਇਹ ਇਹ ਚੀਜ਼ ਗੱਲ ਮਤਲਬ ਬਿਲਕੁਲ।
ਅੱਜ ਕੱਲ੍ਹ ਦੇ ਪੜ੍ਹੇ ਲਿਖੇ ਯੁੱਗ 'ਚ ਵੀ ਲੋਕ ਇਹ ਚੀਜ਼ਾਂ ਸੋਚਦੇ ਹੈਗੇ ਇਹ ਬਹੁਤ ਘਟੀਆ ਚੀਜ਼ ਹੈਗੀ।
ਹੂੰ। ਹੂੰ ਸਹੀ ਗੱਲ ਹੈ ਜੀ। ਬਹੁਤ ਸੋਹਣੀ ਸੋਚ ਹੈ ਜੀ।